ਪੰਜਾਬ ਦੀ ਸ਼ਾਇਦ ਹੀ ਕੋਈ ਐਸੀ ਲੋਕ ਸਭਾ ਸੀਟ ਹੋਵੇ ਜਿਹੜੀ ਇਸ ਵੇਲੇ ਹੌਟ ਨਾ ਹੋਵੇ। ਤੇ ਇੰਟਰਸਟਿੰਗ ਗੱਲ ਇਹਦੇ ਨਾਲ ਇੱਕ ਹੋਰ ਆ, ਉਹ ਇਹ ਕਿ ਸਿਆਸੀ ਆਸ਼ਕਾਂ ਦੀਆਂ ਲਾਈਨਾਂ ਵੀ ਲੰਬੀਆਂ ਨੇ ਟਿਕਟਾਂ ਲੈਣ ਵਾਸਤੇ। ਕੋਈ ਐਸਾ ਹਲਕਾ ਨਹੀਂ, ਕੋਈ ਐਸਾ ਮੈਨੂੰ ਲੱਗਦਾ ਕਿ ਲੋਕ ਸਭਾ ਹਲਕਾ ਨਹੀਂ ਹੋਏਗਾ ਜਿੱਥੇ ਕੈਂਡੀਡੇਟਸ ਦੇ ਲਈ ਜਾਂ ਕਹ ਲਓ ਟਿਕਟਾਂ ਲੈਣ ਦੇ ਲਈ ਵੱਡੀਆਂ ਵੱਡੀਆਂ ਲਾਈਨਾਂ ਨਹੀਂ ਲੱਗੀਆਂ, ਉਹ ਕੋਈ ਵੀ ਪਾਰਟੀ ਹੋਵੇ। ਤਾਂ ਗੱਲ ਕਰਾਂਗੇ ਅੱਜ ਸੰਗਰੂਰ ਹਲਕੇ ਦੀ, ਕਿਉਂਕਿ ਸੰਗਰੂਰ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਿਹਾ। ਜਿੱਦਾਂ ਹੀ ਸੁਖਪਾਲ ਸਿੰਘ ਖਹਿਰਾ ਉੱਥੇ ਚੋਣ ਮੈਦਾਨ ਦੇ ਵਿੱਚ ਆਉਂਦੇ ਨੇ ਕਾਂਗਰਸ ਵੱਲੋਂ, ਤਾਂ ਉਸ ਤੋਂ ਪਹਿਲਾਂ ਜੋ ਕੁਝ ਤੁਸੀਂ ਦੇਖਿਆ ਤਾਂ ਉੱਥੇ ਇੱਕ ਨਾਮ ਹੋਰ ਚਰਚਾ ਦੇ ਵਿੱਚ ਸੀਗਾ ਜਿਹਦੀ ਬਹੁਤ ਜ਼ਿਆਦਾ ਉਮੀਦ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਟਿਕਟ ਮਿਲੇਗੀ ਖੰਗੂੜਾ ਪਰਿਵਾਰ ਨੂੰ। ਤਾਂ Dalvir Singh ਗੋਲਡੀ ਤੇ ਉਹਨਾਂ ਦੇ ਪਤਨੀ ਨੇ ਜਿਹੜੇ ਸਿਮਰਤ ਕੌਰ ਖੰਗੂੜਾ, ਉਹ ਵੀ ਚਰਚਾ ਦੇ ਵਿੱਚ ਸੀਗਾ। ਸਿਮਰਤ ਕੌਰ ਖੰਗੂੜਾ ਦਾ ਨਾਂ ਵੀ ਬੋਲਦਾ ਪਿਆ ਸੀ ਕਿ ਉਹ ਇਲੈਕਸ਼ਨ ਲੜਨਗੇ। ਇਸੇ ਵਿਸ਼ੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। iWorld TV ਦੇ ਇਸ ਸਪੈਸ਼ਲ ਐਪੀਸੋਡ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਨਾਲ ਦੀ ਨਾਲ ਹੀ ਆਪਾਂ ਸਿਮਰਤ ਕੌਰ ਖੰਗੂੜਾ ਦਾ ਵੀ ਸਵਾਗਤ ਕਰ ਲਈਏ। ਭੈਣ ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ
ਸਤਿ ਸ਼੍ਰੀ ਅਕਾਲ ਵੀਰ ਜੀ, thank you ਜੀ।
ਜੀ। ਕਿਵੇਂ ਹੋ, ਠੀਕ ਠਾਕ ਹੋ ਤੁਸੀਂ?
ਕਿਰਪਾ ਵੀਰੇ ਵੀਰੇ ਮਹਾਰਾਜ ਦੀ, ਤੁਸੀਂ ਸੁਣਾਓ ਜੀ।
ਹਾਂਜੀ ਵਧੀਆ, ਠੀਕ ਠਾਕ ਜੀ। ਅੱਛਾ ਭੈਣ ਜੀ, ਗੱਲ ਇਹ ਆ ਕਿ ਸੁਖਪਾਲ ਸਿੰਘ ਖਹਿਰਾ ਆਉਂਦੇ ਆ ਬੁੱਧਵਾਰ ਨੂੰ, ਤਾਂ ਜਿੱਥੇ ਕਿਤੇ ਉਹਨਾਂ ਨੇ ਗੋਲਡੀ ਦਾ ਨਾਮ ਲਿਆ, ਮੈਨੂੰ ਲੱਗਦਾ ਗੋਲਡੀ ਦੇ ਨਾਮ ਤੋਂ ਜ਼ਿਆਦਾ ਰਿਪੀਟ ਤੁਹਾਡਾ ਨਾਮ ਹੋਇਆ।
ਜੀ।
ਇਹ ਇਹ ਕੀ ਕਾਰਨ ਰਿਹਾ?
ਇਹਦਾ ਕਾਰਨ ਵੀ ਜੀ ਕੀ ਵੀ ਹੋ ਸਕਦਾ, ਕਿਉਂਕਿ ਇਸ ਵਾਰੀ ਮੈਂ ਵੀ ਅਹ, ਲੋਕ ਸਭਾ ਕੈਂਡੀਡੇਟ ਵਜੋਂ ਆਪਣੀ ਉਮੀਦਵਾਰੀ ਭਰੀ ਸੀਗੀ ਜੀ, ਮਤਲਬ ਅਹ, ਆਪਣਾ ਸ਼ੋਅ ਕੀਤਾ ਸੀਗਾ ਕਾਂਗਰਸ ਪਾਰਟੀ ਨੂੰ ਕਿ ਮੈਂ ਵੀ ਟਿਕਟ ਲੈਣੀ ਹੈ, ਔਰ ਦੋ ਹਜ਼ਾਰ ਉੱਨੀ ਵਿੱਚ ਵੀ ਵੀਰ ਜੀ ਮੈਂ ਆਪਣੇ ਵੱਲੋਂ ਐਪਲੀਕੇਸ਼ਨ ਦਿੱਤੀ ਸੀ ਜੀ।
ਜੀ ਓਕੇ, ਉੱਨੀ ਦੇ ਵਿੱਚ ਵੀ ਕੀਤਾ ਤੇ ਉਸ ਤੋਂ ਬਾਅਦ ਆ ਕੇ ਹੁਣ ਚੌਵੀ ਦੇ ਵਿੱਚ ਕੀਤਾ।
ਜੀ ਬਿਲਕੁਲ ਵੀਰ ਜੀ।
ਓਕੇ, ਦੋ ਵਾਰ ਅਪਲਾਈ ਕੀਤਾ, ਸ਼ਾਇਦ ਇਸ ਕਰਕੇ ਹੋ ਸਕਦਾ। ਅੱਛਾ, ਆਪਾਂ ਗੱਲਬਾਤ ਨੂੰ ਖੋਲੀਏ ਭੈਣ ਜੀ ਥੋੜਾ ਥੋੜਾ ਕਰਕੇ।
ਜੀ।
ਤਾਂ ਇਸ ਵਾਰ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਲੱਗਦੇ ਆ, ਜਾਂ ਮਤਲਬ ਜੋ ਕੁਝ ਤੁਸੀਂ ਦੇਖਿਆ, ਕਿਉਂਕਿ ਐਟਲੀਸਟ ਤੁਸੀਂ ਧੂਰੀ ਹਲਕੇ ਦੇ ਵਿੱਚ ਤਾਂ ਵਿਚਰਦੇ ਹੀ ਰਹੇ ਹੋ ਨਾ ਗਰਾਊਂਡ ਲੈਵਲ ਦੇ ਉੱਪਰ ਜਾ ਕੇ, ਤਾਂ ਸੰਗਰੂਰ ਦੇ ਵਿੱਚ ਜਾਂ ਕਹ ਲਓ ਧੂਰੀ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ, ਆਪਾਂ ਚਲੋ ਆਪਾਂ ਵਿਧਾਨ ਸਭਾ ਹਲਕਾ ਤੁਹਾਡੇ ਤੋਂ ਹੀ ਸ਼ੁਰੂ ਕਰ ਲੈਂਦੇ ਥੋੜੀ ਗੱਲਬਾਤ, ਫਿਰ ਆਪਾਂ ਸੰਗਰੂਰ ਦੀ ਵੀ ਖੋਲ ਲਾਂਗੇ।
ਜੀ। ਜੀ ਜੀ।
ਤੁਹਾਡੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੇ ਹਾਲ ਚਾਲ ਆ, ਲੋਕਾਂ ਕੋਲ ਜਾਂਦੇ ਹੋ, ਵਿਚਰਦੇ ਰਹਿੰਦੇ ਹੋਗੇ, ਕਿਉਂਕਿ ਉੱਧਰਲੇ ਪਾਸੇ ਤੋਂ ਸਰਕਾਰ ਆ ਤੁਹਾਡੇ ਆਪੋਜ਼ਿਟ, ਤੁਹਾਡੇ ਜਿਹੜੇ ਸਿਆਸੀ ਵਿਰੋਧੀ ਨੇ।
ਜੀ। ਜੀ।
ਮਾਨ ਸਾਹਿਬ ਤਾਂ ਖੈਰ ਮੇਰੇ ਖਿਆਲ ਨਾਲ ਬਹੁਤ ਘੱਟ ਉੱਥੇ ਚਮਕਦੇ ਨੇ ਜਾਂ ਦਿਖਦੇ ਨੇਗੇ, ਪਰ ਉਹਨਾਂ ਦਾ ਪਰਿਵਾਰ ਜ਼ਰੂਰ ਵਿਚਰਦਾ ਰਹਿੰਦਾ ਹੈਗਾ।
ਜੀ।
ਤਾਂ ਕਿਸ ਤਰ੍ਹਾਂ ਦੇ ਹਾਲ ਚਾਲ ਨੇ ਜਾਂ ਕਿੱਦਾਂ ਦਾ ਲੋਕਾਂ ਦੇ ਜਿਹੜਾ ਰਿਐਕਸ਼ਨ ਮਿਲਦੇ ਆ ਤੁਹਾਨੂੰ?
ਜੀ। ਵੀਰ ਜੀ, ਜੇ ਮੈਂ ਵਿਧਾਨ ਸਭਾ ਧੂਰੀ ਦੀ ਗੱਲ ਕਰਾਂ, ਕਿਉਂਕਿ ਇਹ ਸਾਡਾ ਗੋਲਡੀ ਦਾ ਪੈਦਾਇਸ਼ੀ, ਗੋਲਡੀ ਪੈਦਾਇਸ਼ੀ ਧੂਰੀ ਦੇ ਨੇ ਤੇ ਮੈਂ ਵਿਆਹ ਕੇ ਵੀ ਧੂਰੀ ਹੋਈ ਆਈ ਸੀ, ਤਾਂ ਇਹ ਵਿਧਾਨ ਸਭਾ ਹਲਕਾ ਉਹ ਹਲਕਾ ਜਿਹਨੂੰ ਵਾਕਈ ਚ ਹੀ ਅਸੀਂ ਆਪਣਾ ਪਰਿਵਾਰ ਕਹਿੰਦੇ ਆ।
ਜੀ ਜੀ ਜੀ
ਤੇ ਇਹਦਾ ਬਹੁਤ ਵੱਡਾ, ਜਿਵੇਂ ਦੋ ਹਜ਼ਾਰ ਸਤਾਰਾਂ ਦੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀ ਵੀਰ ਜੀ, ਦੋ ਹਜ਼ਾਰ ਸਤਾਰਾਂ ਚ ਪਹਿਲਾਂ ਗੋਲਡੀ ਨੂੰ ਐਮਐਲਏ ਬਣਾਇਆ ਗਿਆ, ਲੋਕਾਂ ਨੇ ਚੁਣਿਆ।
ਜੀ ਜੀ
ਦੋ ਹਜ਼ਾਰ ਬਾਈ ਚ ਜਿਹੜੀ ਹਨੇਰੀ ਆਈ ਤੇ ਲੋਕਾਂ ਨੇ ਬਦਲਾਅ ਤੇ ਟਰਸਟ ਕਰਕੇ ਭਗਵੰਤ ਮਾਨ ਜੀ ਇੱਥੇ ਲੈ ਆਂਦੇ।
ਜੀ ਜੀ
ਜੋ ਵੀ ਹੋਇਆ ਵੀਰ ਜੀ, ਅਸੀਂ ਉੱਥੋਂ ਹਾਰ ਗਏ ਤੇ ਭਗਵੰਤ ਮਾਨ ਸਾਹਿਬ ਇੱਥੋਂ ਮੁੱਖ ਮੰਤਰੀ ਦਾ ਚਿਹਰਾ ਬਣ ਕੇ ਪੰਜਾਬ ਦੇ ਵਿੱਚ ਆਏ ਔਰ ਉਹਨਾਂ ਨੇ ਆਪਣੀ ਕਾਰਗੁਜ਼ਾਰੀ, ਤਕਰੀਬਨ ਦੋ ਸਾਲ ਹੋ ਗਏ ਕਿ ਉਹਨਾਂ ਨੇ ਆਪਣੀ ਕਾਰਗੁਜ਼ਾਰੀ ਐਜ਼ ਅ ਬਤੌਰ ਮੁੱਖ ਮੰਤਰੀ ਦਿਖਾਈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਬਣ ਕੇ ਉਹਨਾਂ ਨੇ ਜੋ ਕੁਝ ਵੀ ਕੀਤਾ, ਜੋ ਜੋ ਵੀ ਉਹ ਕਹਿੰਦੇ ਨੇ ਕਿ ਮੈਂ ਬਤੌਰ ਮੁੱਖ ਮੰਤਰੀ ਜੋ ਮੇਰੀ ਕਾਰਗੁਜ਼ਾਰੀ ਸੀ, ਉਹ ਉਹਦੀ ਧਰਾਤਲ ਧੂਰੀ ਬਣੀ ਵੀਰ ਜੀ, ਕਿਉਂਕਿ ਧੂਰੀ ਤੋਂ ਹੀ ਉਹਨਾਂ ਦੀ ਸ਼ੁਰੂਆਤ ਹੋਈ।
ਜੀ ਜੀ
ਇਹ ਤਾਂ ਸਿਆਸੀ ਪੜਾਅ ਵੀਰ ਜੀ, ਪਰ ਜੇ ਮੈਂ ਆਪਣੀ ਗੱਲ ਕਰਾਂ, ਕਿਉਂਕਿ ਦੋ ਹਜ਼ਾਰ ਬਾਈ ਤੋਂ ਬਾਅਦ ਵੀ ਵੀਰ ਜੀ ਅਸੀਂ ਧੂਰੀ ਨਹੀਂ ਛੱਡਿਆ, ਨਾ ਛੱਡਿਆ ਨਾ ਛੱਡਾਂਗੇ, ਕਿਉਂਕਿ ਇੱਥੇ ਸਾਡਾ ਪਰਿਵਾਰਕ ਰਿਸ਼ਤਾ ਹੈ, ਹਰ ਇੱਕ ਘਰ ਦੇ ਵਿੱਚ ਸਾਡਾ ਪਰਿਵਾਰਕ ਰਿਸ਼ਤਾ ਹੈ।
ਜੀ
ਤੇ ਕਈ ਕਈ ਵਾਰ ਇਹ ਕਹਿ ਦਿੰਦੇ ਨੇ ਤੁਸੀਂ ਤਾਂ ਹਾਰ ਗਏ, ਮੈਂ ਇਹ ਕਹਿ ਦਿੰਦੀ ਹਾਂ ਕਿ ਸਾਡੀ ਝੋਲੀ ਛੱਬੀ ਹਜ਼ਾਰ ਵੋਟ ਪਈ ਹੈ, ਅਸੀਂ ਉਹਦੇ ਦੇਣਦਾਰ
ਜੀ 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 ਅੱਛਾ ਭੈਣ ਜੀ, ਗੱਲ ਇਹ ਹੈ ਵੀ ਟਿਕਟ ਚਲੋ ਤੁਸੀਂ ਮੰਗ ਰਹੇ ਸੀ, ਟਿਕਟ ਤੁਹਾਨੂੰ ਨਹੀਂ ਮਿਲੀ, ਪਾਰਟੀ ਨੇ ਟਿਕਟ ਜਾ ਕੇ ਸੁਖਪਾਲ ਸਿੰਘ ਖਹਿਰਾ ਨੂੰ ਦੇ ਦਿੱਤੀ। ਚਲੋ ਕੁਝ ਵੀ ਸਮੀਕਰਨ ਹੋਣ ਜਾਂ ਹਾਈ ਕਮਾਂਡ ਦਾ ਫੈਸਲਾ ਹੋਵੇ, ਚਲੋ ਤੁਸੀਂ ਕਬੂਲ ਲਿਆ, ਪਰ ਫੈਸਲਾ ਹੀ ਕਬੂਲ ਲਿਆ ਤਾਂ ਫਿਰ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਆਪਣਾ ਸ਼ਿਕਵੇ ਜ਼ਾਹਰ ਕੀਤੇ, ਫਿਰ ਉਹਨਾਂ ਦੀ ਕੀ ਜ਼ਰੂਰਤ ਸੀ?
ਜੀ।
ਕਿਉਂਕਿ ਸਟੈਂਡ ਤਾਂ ਉੱਥੇ ਹੀ ਕਰਨਾ ਸੀਗਾ, ਮਨ ਤਾਂ ਤੁਹਾਡਾ ਬਣਿਆ ਹੀ ਹੋਇਆ ਸੀਗਾ ਕਿ ਪਾਰਟੀ ਦੇ ਵਿੱਚ ਹੀ ਰਹਿਣਾ, ਪਾਰਟੀ ਤੋਂ ਬਾਹਰ ਤਾਂ ਨਹੀਂ ਜਾਣਾ ਸੀ।
ਵੀਰ ਜੀ ਤੁਸੀਂ ਕਿੰਨੇ ਭਰਾ ਹੋ ਜੀ?
ਜੀ ਅਸੀਂ ਜੀ ਦੋ ਭੈਣ ਦੋ ਭਰਾ ਜੀ।
ਭੈਣ ਭਰਾ? ਦੋ ਭੈਣਾਂ ਦੋ ਭਰਾ।
ਨਹੀਂ, ਦੋ ਭਰਾ ਹੀ ਆ ਜੀ।
ਕਈ ਵਾਰ ਬਾਪ ਅੱਛਾ ਜੀ, ਦੋ ਭਰਾ।
ਜੀ ਅੱਛਾ, ਚਲੋ ਕੋਈ ਨਹੀਂ, ਗੱਲ ਗੱਲ ਤੁਸੀਂ ਕੰਟੀਨਿਊ ਕਰੋ ਜੀ।
ਉਹੀ ਵੀਰ ਜੀ, ਮੈਂ ਗੱਲ ਤੁਹਾਡੇ ਤੋਂ ਹੀ ਸ਼ੁਰੂ ਕਰਨਾ ਚਾਹੁੰਦੀ ਹਾਂ। ਜਿਹੜਾ ਆਪਣਾ ਵੀਰ ਜੀ ਭੈਣ ਭਰਾ ਹੁੰਦੇ ਨੇ, ਬਾਪੂ ਵੱਲੋਂ ਕਈ ਵਾਰ ਕੋਈ ਚੀਜ਼ ਮਿਲ ਜਾਂਦੀ ਹੈ, ਕਿਸੇ ਨੂੰ ਵੱਧ ਮਿਲਦੀ ਹੈ, ਕਿਸੇ ਨੂੰ ਘੱਟ ਮਿਲਦੀ ਹੈ, ਹਨਾ।
ਜੀ।
ਪਰ ਆਪਾਂ ਆਪਣੇ ਪਰਿਵਾਰ 'ਚ ਬੈਠ ਕੇ ਗੁੱਸਾ ਤਾਂ ਜ਼ਾਹਰ ਕਰ ਸਕਦੇ ਹਾਂ ਕਿ ਤੁਸੀਂ ਬਾਪੂ ਜੀ ਸਾਨੂੰ ਆਹ ਚੀਜ਼ ਨਹੀਂ ਦਿੱਤੀ, ਹੱਕ ਮੇਰਾ ਬਣਦਾ ਸੀ।
ਜੀ
ਪਰ ਭੈਣ ਭਰਾ ਦੇ ਹੋਣ ਦੇ ਨਾਤੇ ਤੇ ਤੁਹਾਨੂੰ ਵੱਡੇ ਆਪਣੇ ਪਰਿਵਾਰ, ਜਦ ਜਦ ਤੁਸੀਂ ਪਰਿਵਾਰ ਹੀ ਕਹਿੰਦੇ ਹੋ, ਆਪਣੇ ਪਿਤਾ ਜੀ ਦੀ ਗੱਲ ਮੰਨਣੀ ਪੈਂਦੀ ਹੈ, ਆਪਣੇ ਪਰਿਵਾਰ ਦੀ ਗੱਲ ਮੰਨਣੀ ਪੈਂਦੀ ਹੈ। ਤੇ ਵੀਰੇ ਜਿੱਥੇ ਮੈਨੂੰ ਲੱਗਦਾ ਕਿ ਜਿੱਥੇ ਅੱਜ ਇਹ ਟ੍ਰੈਂਡ ਚੱਲ ਚੁੱਕਿਆ ਕਿ ਇੱਕ ਪਾਰਟੀ, ਜੇ ਇੱਕ ਪਾਰਟੀ ਚੋਂ ਤੁਹਾਨੂੰ ਟਿਕਟ ਨਹੀਂ ਮਿਲੀ ਤੁਸੀਂ ਦੂਜੀ ਪਾਰਟੀ 'ਚ ਛਾਲ ਮਾਰ ਲਓ, ਇਹ ਆਪਾਂ ਟ੍ਰੈਂਡ ਅੱਜ ਦਾ ਦੇਖ ਰਹੇ ਹਾਂ।
ਜੀ।
ਚਾਹੇ ਕੋਈ ਅਕਾਲੀ ਦਲ ਛੱਡ ਰਿਹਾ, ਚਾਹੇ ਕੋਈ ਬੀਜੇਪੀ ਛੱਡ ਰਿਹਾ, ਚਾਹੇ ਕੋਈ ਆਮ ਆਦਮੀ ਪਾਰਟੀ ਛੱਡ ਰਿਹਾ, ਚਾਹੇ ਕੋਈ ਵੀ ਕਿਸੇ ਵੀ ਪਾਰਟੀ ਚੋਂ ਛਾਲ ਮਾਰ ਕੇ ਕਿਤੇ ਚਲਾ ਜਾਂਦਾ।
ਜੀ।
ਫਿਰ ਤਾਂ ਵੀ ਇਹ ਹੋ ਗਿਆ ਕਿ ਬਸ ਤੁਸੀਂ ਇੱਕ ਲਾਲਚ ਕਰਦੇ ਹੋ ਆਪਣੀ ਟਿਕਟ ਦਾ, ਜੇ ਤੁਹਾਨੂੰ ਨਹੀਂ ਮਿਲਦੀ ਤਾਂ ਤੁਸੀਂ ਪਾਰਟੀ ਛੱਡ ਜਾਂਦੇ ਹੋ। ਗੁੱਸਾ ਕਰਨਾ ਵੀਰੇ ਸਾਡਾ ਹੱਕ ਸੀ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਨਾਲ ਪ੍ਰੋਮਿਸ ਹੋਇਆ ਸੀ ਵੀਰੇ ਕਿ ਤੁਸੀਂ, ਕਿਉਂਕਿ ਜਦ ਇਹ ਚਿੱਟੀ ਹਾਰ ਵੀਰੇ ਕੰਧ ਤੇ ਲਿਖੀ ਹੋਵੇ ਤੇ ਤੁਸੀਂ ਮੁੱਖ ਮੰਤਰੀ ਦੇ ਉਲਟ ਲੜ ਕੇ ਹਾਰੇ ਹੋ, ਨਾਲ ਦੀ ਨਾਲ ਕੁਝ ਮਹੀਨਿਆਂ ਦੇ ਦੌਰਾਨ ਹੀ, ਦੋ ਤੋਂ ਤਿੰਨ ਮਹੀਨਿਆਂ ਦੇ ਦੌਰਾਨ ਤੁਸੀਂ ਦੁਬਾਰਾ ਇਲੈਕਸ਼ਨ ਲੜੀ ਹੋਵੇ, ਬਹੁਤ ਸੁਪਨਿਆਂ ਨਾਲ ਤੁਸੀਂ ਇਲੈਕਸ਼ਨ ਲੜਦੇ ਹੋ ਵੀਰੇ, ਔਰ ਜਦ ਤੁਹਾਨੂੰ ਪ੍ਰੋਮਿਸ ਹੋਇਆ ਹੋਵੇ ਕਿ ਅੱਜ ਬਲਦੀ ਅੱਗ 'ਚ ਛਾਲ ਮਾਰ ਦੋ, ਕੋਈ ਨਾ ਅਸੀਂ ਤੁਹਾਡੀ ਬਾਂਹ ਫੜਾਂਗੇ, ਉਹ ਬਾਂਹ ਸਾਡੀ ਨਹੀਂ ਫੜੀ ਗਈ, ਬਲਕਿ ਦੋ ਸਾਲ ਅਸੀਂ ਤਨਦੇਹੀ ਨਾਲ ਆਪਣਾ ਫਰਜ਼ ਨਿਭਾਇਆ।
ਜੀ
ਸਿਰਫ ਹਲਕਾ ਧੂਰੀ ਨਹੀਂ, ਪੂਰਾ ਲੋਕ ਸਭਾ ਹਲਕਾ ਸੰਗਰੂਰ, ਮਤਲਬ ਸਾਰੇ ਨੌ ਦੇ ਨੌ ਕਨਸਟੀਟੂਐਂਸੀਆਂ 'ਚ ਵੀਰੇ ਅਸੀਂ ਐਂ ਗਏ ਜਿਵੇਂ ਸਾਡਾ ਪਰਿਵਾਰ ਸੀ, ਤੇ ਲੋਕਾਂ ਨੇ ਵੀ ਸਾਨੂੰ ਬਹੁਤ ਪਿਆਰ ਦਿੱਤਾ।
ਜੀ
ਲੋਕਾਂ ਦੇ ਪਿਆਰ ਨਾਲ ਹੀ ਸਾਡਾ ਹੌਸਲਾ ਵਧਿਆ ਤੇ ਅਸੀਂ ਟਿਕਟ ਦੁਬਾਰਾ ਮੰਗੀ, ਬਲਕਿ ਸਾਨੂੰ ਤਾਂ ਮੈਨੂੰ ਲੋੜ ਲੱਗਦਾ ਸੀਗਾ ਕਿ ਜਿਵੇਂ ਪ੍ਰੋਮਿਸ ਹੋਈ ਸੀ ਮੰਗਣ ਦੀ ਵੀ ਲੋੜ ਨਹੀਂ। ਗੁੱਸਾ ਤਾਂ ਵੀਰੇ ਨੈਚੁਰਲ ਹੈ, ਜਦ ਤੁਸੀਂ ਕੰਮ ਕਰਦੇ ਹੋ ਨਾ ਤੇ ਤੁਹਾਡੇ ਨਾਲ ਪ੍ਰੋਮ ਵਾਅਦਾ ਹੋਇਆ ਹੋਵੇ ਤੇ ਉਹ ਵਾਅਦੇ ਤੇ ਤੁਹਾਡੀ ਹਾਈ ਕਮਾਂਡ ਪੂਰੀ ਨਾ ਉਤਰੀ ਹੋਵੇ, ਗੁੱਸਾ ਆਉਣਾ ਤਾਂ ਵੀਰੇ ਬਹੁਤ ਨੈਚੁਰਲ ਆ।
ਜੀ, ਮੈਂ ਇਸ ਕਰਕੇ ਪੁੱਛ ਰਿਹਾ ਸੀ, ਚਲੋ ਗੁੱਸਾ ਆਉਣਾ, ਗੁੱਸਾ ਜ਼ਾਹਰ ਕਰਨਾ, ਪਰਿਵਾਰ ਦੇ ਵਿੱਚ ਕਰਨਾ, ਉਹ ਗੱਲ ਠੀਕ ਹੈ, ਪਰ ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਆ ਗਏ, ਮੈਂ ਇਸ ਕਰਕੇ ਪੁੱਛ ਰਿਹਾ ਸੀ, ਹੋ ਸਕਦਾ ਚਲੋ ਇਹ ਤਾਂ ਇਲੈਕਸ਼ਨ ਦਾ ਟਾਈਮ ਸੀਗਾ, ਅਦਰਵਾਈਜ਼ ਹੋ ਸਕਦਾ ਤੁਸੀਂ ਅੱਗੇ ਪਿੱਛੇ ਬੋਲਦੇ ਤਾਂ ਤੁਹਾਡੇ ਤੇ ਅਨੁਸ਼ਾਸਨੀ ਕਾਰਵਾਈ ਹੋ ਜਾਣੀ ਸੀਗੀ ਪਾਰਟੀ ਦੀ।
ਬਿਲਕੁਲ ਜੀ।
ਮੈਨੂੰ ਲੱਗਦਾ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਵਾਲਿਆਂ ਤੇ ਹੋਈਆਂ ਨੇ, ਤਾਂ ਪੁੱਛ ਰਿਹਾ ਜੀ।
ਇਹ ਅਨੁਸ਼ਾਸਕ ਕਾਰਵਾਈ ਜੇ ਹੋਣੀ ਬਣਦੀ ਸੀ, ਜੇ ਹੋਣੀ ਬਣਦੀ ਹੈ ਤਾਂ ਮੈਨੂੰ ਲੱਗਦਾ ਲੀਡਰਾਂ ਤੇ ਵੀ ਹੋਣੀ ਬਣਦੀ ਹੈ ਜਿਨ੍ਹਾਂ ਨੇ ਸਾਨੂੰ ਪ੍ਰੋਮਿਸ ਕੀਤਾ ਸੀ।
ਜੀ
ਅਸੀਂ ਤਾਂ ਆਪਣੇ ਲੀਡਰਾਂ ਦੇ ਕਹਿਣ ਦੇ ਅਨੁਸਾਰ ਹੀ ਕਰਦੇ ਰਹੇ ਨਾ ਵੀਰੇ।
ਜੀ
ਸਾਨੂੰ ਤਾਂ ਅਸੀਂ ਤਾਂ ਲੋਕ ਸਭਾ ਇਲੈਕਸ਼ਨ ਲੜਨੀ ਹੋਈ ਨਹੀਂ ਸੀ। ਜਦ ਸਾਨੂੰ ਸਾਡੀ ਪਾਰਟੀ ਦੀ ਪੰਜਾਬ ਦੀ ਹਾਈ ਕਮਾਂਡ ਨੇ ਆ ਕੇ ਕਿਹਾ ਕਿ ਤੁਸੀਂ ਇਲੈਕਸ਼ਨ ਲੜੋ, ਅਸੀਂ ਤੁਹਾਨੂੰ ਚੌਵੀ ਦੇ ਵਿੱਚ ਵੀ ਦੁਬਾਰਾ ਉਤਾਰਾਂਗੇ, ਅਸੀਂ ਤਾਂ ਭਰੋਸੇ ਤੇ ਰਹੇ।
ਜੀ ਜੀ
ਅਸੀਂ ਤਾਂ ਇਮਾਨਦਾਰੀ ਆਪਣੀ ਪਾਰਟੀ ਨਾਲ ਤੇ ਆਪਣੇ ਲੀਡਰਾਂ ਨਾਲ ਬਾਖੂਬੀ ਨਿਭਾਈ। ਤੇ ਜੇ ਆਪਾਂ ਹੁਣ ਵੀ ਕਹੀਏ ਵੀਰੇ, ਕਿਉਂਕਿ ਸਾਡੇ ਦਿਲ 'ਚ ਪਾਪ ਨਹੀਂ ਸੀ, ਅਸੀਂ ਬਹੁਤ ਇਮਾਨਦਾਰੀ ਨਾਲ ਆਪਣਾ ਕੰਮ ਕਰੀ ਗਏ।
ਜੀ ਜੀ
ਤੇ ਰੋਜ਼ ਵੀਰੇ ਇੱਕ ਲੀਡਰ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ ਆਪਣੇ ਘਰੋਂ ਜਾਣਾ ਹੁੰਦਾ ਤੇ ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ ਨੇ, ਹਲਕੇ 'ਚ ਜਾਣਾ ਹੁੰਦਾ ਹੈ, ਵਿਆਹ ਸ਼ਾਦੀ ਬਹੁਤ ਪ੍ਰੋਗਰਾਮ ਇਹੋ ਜਿਹੇ ਹੁੰਦੇ ਨੇ ਕਿ ਜਿੱਥੇ ਤੁਹਾਨੂੰ ਤੁਹਾਡੀਆਂ ਹਾਜ਼ਰੀਆਂ ਦਿਖਾਉਣੀਆਂ ਪੈਂਦੀਆਂ ਨੇ। ਤੇ ਇੱਕ ਤਾਂ ਹੁੰਦਾ ਵੀਰੇ ਉੱਪਰਲੇ ਮਨੋਂ, ਪਰ ਸਾਡੇ ਪਰਿਵਾਰ ਨੇ ਤਾਂ ਹਮੇਸ਼ਾ ਪਰਿਵਾਰ ਬਣ ਕੇ, ਜਿਵੇਂ ਧੂਰੀ ਨੂੰ ਪਰਿਵਾਰ ਸਮਝਿਆ ਸੀ, ਅਸੀਂ ਤਾਂ ਲੋਕ ਸਭਾ ਹਲਕਾ ਸੰਗਰੂਰ ਨੂੰ ਵੀ ਪਰਿਵਾਰ ਸਮਝ ਕੇ ਵਿਚਰਦੇ ਰਹੇ।
ਜੀ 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 ਅੱਛਾ ਭੈਣ ਜੀ, ਵੈਸੇ ਤਾਂ ਅੱਧੀ ਕੁ ਗੱਲ ਦਾ ਜਿਹੜਾ ਤੁਸੀਂ ਜਿੰਨੀ ਗੱਲ ਕੀਤੀ ਉਹਦੇ ਵਿੱਚੋਂ ਸਵਾਲ ਨਿਕਲਿਆ ਆ, ਕਿਉਂਕਿ ਤੁਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਨਿਕਲੇ ਹੋਏ ਹੋ। Dalvir Singh ਗੋਲਡੀ ਨਾਲ ਚਲੋ ਤੁਸੀਂ ਕੰਮ ਕਰਦੇ ਰਹੇ, ਗੋਲਡੀ ਵੀ ਉਸ ਟਾਈਮ ਦੇ ਉੱਤੇ ਜਿੱਦਾਂ ਪੰਜਾਬ ਯੂਨੀਵਰਸਿਟੀ 'ਚ ਰਹੇ ਜਾਂ ਕਾਲਜ 'ਚ ਰਹੇ ਜਾਂ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਡਟ ਕੇ ਜਿਹੜਾ ਕਹਿ ਲਓ ਕਿ ਬਾਈ ਆਪਣਾ ਪ੍ਰਚਾਰ ਕੀਤਾ, ਪਾਰਟੀ ਨੂੰ ਖੜ੍ਹਾ ਕੀਤਾ, ਉਹ ਗੱਲਾਂ ਵੱਖਰੀਆਂ ਰਹਿ ਗਈਆਂ। ਉਸ ਤੋਂ ਬਾਅਦ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਆ ਗਏ। ਪ੍ਰੈਕਟੀਕਲੀ ਜੇ ਆਪਾਂ ਗੱਲ ਕਰੀਏ, ਜਿੱਦਾਂ ਤੁਸੀਂ ਇੱਕ ਤਾਂ ਚੋਣ ਹਾਰ ਗਏ ਜੋ ਕਿ ਭਗਵੰਤ ਸਿੰਘ ਮਾਨ ਤੋਂ ਚੋਣ ਹਾਰ ਗਏ ਜੀ ਧੂਰੀ ਵਿਧਾਨ ਸਭਾ ਹਲਕੇ ਤੋਂ, ਫਿਰ ਉਸ ਤੋਂ ਬਾਅਦ ਤੁਸੀਂ ਬਾਈਪੋਲ ਆ ਜਿਹੜੇ ਉਹ ਹਾਰ ਗਏ। ਪ੍ਰੈਕਟੀਕਲੀ ਜੇ ਆਪਾਂ ਗੱਲ ਕਰੀਏ, ਜਦੋਂ ਦੋ ਚੋਣਾਂ ਹਾਰ ਗਏ ਤਾਂ ਤੀਸਰੀ ਵਾਰੀ ਪਾਰਟੀ ਨੂੰ ਲੱਗਦਾ ਨਹੀਂ ਕਿ ਥੋੜ੍ਹਾ ਮੌਕਾ ਦੇਣਾ ਔਖਾ ਲੱਗਦਾ? ਕਿਉਂਕਿ ਚਲੋ ਠੀਕ ਹੈ ਗੱਲ ਕਿ ਤੁਸੀਂ ਵੀ ਤਾਂ ਚਲੋ ਡਿਮਾਂਡ ਕੀਤੀ ਸੀ, ਇਹ ਤੁਹਾਡੇ ਨਾਲ ਪ੍ਰੋਮਿਸ ਸੀ, ਪਰ ਪੋਲੀਟੀਕਲ ਕਰੀਅਰ ਦੇ ਵਿੱਚ ਇਹ ਚੀਜ਼ ਵੀ ਤਾਂ ਇੱਕ ਦੇਖਣੀ ਚਾਹੀਦੀ ਸੀ ਨਾ ਤੁਹਾਨੂੰ।
ਵੀਰੇ ਮੈਨੂੰ ਲੱਗਦਾ ਇਹ ਚੀਜ਼ ਤੁਸੀਂ ਇਹਦੇ ਨੂੰ ਜੇ ਤੁਸੀਂ ਆਪਣੇ ਕੁਐਸਚਨ ਨੂੰ ਟਵਿਸਟ ਕਰਕੇ ਦੇਖੋ, ਗੋਲਡੀ ਨੇ ਆਪਣੇ ਕਰੀਅਰ ਨੂੰ ਨਾ ਦੇਖਦੇ ਹੋਏ ਪਾਰਟੀ ਦਾ ਹੁਕਮ ਸਿਰ ਮੱਥੇ ਮੰਨਿਆ, ਜਦ ਕਿ ਮੁੱਖ ਮੰਤਰੀ ਨਾਲ ਉਹ ਬੰਦਾ ਲੜ ਰਿਹਾ ਹੋਵੇ ਜਿਹੜਾ ਸਿਰਫ ਇੱਕ ਵਾਰ ਐਮ ਐਲ ਏ ਬਣਿਆ ਹੋਵੇ ਤੇ ਉਹਦਾ ਪੋਲੀਟੀਕਲ ਕਰੀਅਰ ਸਿਰਫ ਦੋ ਹਜ਼ਾਰ ਸਤਾਰਾਂ ਚ ਸਟਾਰਟ ਹੋਇਆ ਹੋਵੇ, ਉਹਨੇ ਇਸ ਚੀਜ਼ ਦੀ ਪਰਵਾਹ ਨਾ ਕਰਦਿਆਂ ਹੋਇਆਂ ਆਪਣੀ ਪਾਰਟੀ ਨੂੰ ਵਫਾਦਾਰੀ ਦਿਖਾਈ।
ਜੀ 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 ਜੀ
ਫਿਰ ਉਹਨੇ ਪਾਰਟੀ ਨੂੰ ਵਫਾਦਾਰੀ ਦਿਖਾਈ ਦੋ ਹਜ਼ਾਰ ਬਾਈ ਦੇ ਵਿੱਚ, ਜਦ ਕੋਈ ਵੀ ਵੱਡੇ ਵੱਡੇ ਦਿੱਗਜ ਲੀਡਰ ਟਿਕਟ ਲੈਣ ਨੂੰ ਤਿਆਰ ਨਹੀਂ ਸੀ।
ਜੀ
ਉਹਨੇ ਪਾਰਟੀ ਨੂੰ ਹਾਂ ਸਿਰ ਮੱਥੇ ਸਿਰ ਝੁਕਾ ਕੇ ਕਿਹਾ ਕਿ ਜੋ ਮੇਰੀ ਪਾਰਟੀ ਦਾ ਹੁਕਮ ਆ, ਇਦੂ ਵੱਧ ਪਾਰਟੀ ਦੀ ਵਫਾਦਾਰੀ ਕੀ ਹੋਊ। ਤੇ ਤੀਸਰੀ ਵਾਰੀ ਅੱਜ ਦਾ ਦੌਰ ਜੇ ਮੈਂ ਗੱਲ ਕਰਾਂ ਵੀਰੇ, ਜਦ ਹਰ ਕੋਈ, ਜਿਵੇਂ ਮੈਂ ਪਹਿਲਾਂ ਕਿਹਾ, ਪਾਰਟੀਆਂ ਛੱਡ ਕੇ ਇੱਧਰ ਉੱਧਰ ਜਾ ਰਿਹਾ, ਗੋਲਡੀ ਜੀ ਨੇ ਇੱਕ ਐਗਜ਼ਾਮਪਲ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਘਰ ਦੇ ਵਿੱਚ ਰਹਿ ਕੇ ਹੀ ਆਪਾਂ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਹੀ ਕੰਟੀਨਿਊ ਕਰ ਸਕਦੇ ਹਾਂ, ਸਿਰਫ ਆਪਣਾ ਲਾਲਚ ਹੀ ਵੱਡਾ ਨਹੀਂ ਹੁੰਦਾ। ਮੈਨੂੰ ਤਾਂ ਲੱਗਦਾ ਵੀਰੇ ਅੱਜ ਦੇ ਦੌਰ 'ਚ ਗੋਲਡੀ ਜੀ ਨੇ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਔਰ ਆਪਣੇ ਕਰੀਅਰ ਨੂੰ ਦਾਅ ਤੇ ਲਾ ਕੇ ਕੀਤੀ ਹੈ।
ਜੀ
ਨਹੀਂ ਜਿਵੇਂ ਤੁਸੀਂ ਕਿਹਾ ਕਿ ਗੋਲਡੀ ਜੀ ਨੂੰ ਦੋ ਵਾਰ ਹਾਰ ਗਏ ਸੀ, ਜਿਮਨੀ ਚੋਣ ਦੇ ਵਿੱਚ ਤਾਂ ਚਿੱਟੀ ਹਾਰ ਲਿਖੀ ਹੋਈ ਹੁੰਦੀ ਹੈ ਨਾ ਵੀਰ ਜੀ, ਜਦ ਵੱਡੇ ਵੱਡੇ ਲੀਡਰਾਂ ਦਾ ਜਿਗਰਾ ਨਹੀਂ ਪਿਆ, ਗੋਲਡੀ ਜੀ ਦਾ ਇੱਕ ਛੋਟੇ ਜਿਹੇ ਲੀਡਰ ਦਾ ਜਿਗਰਾ ਪੈ ਗਿਆ ਕਿ ਕੋਈ ਨਾ ਮੈਂ ਆਪਣੀ ਪਾਰਟੀ ਨਾਲ ਖੜਨਾ।
ਜੀ ਜੀ
ਅੱਜ ਫੇਰ ਜਦ ਸਾਨੂੰ ਬਾਕੀ ਪਾਰਟੀਆਂ ਵੱਲੋਂ ਬਹੁਤ ਮਾਨ ਸਤਿਕਾਰ ਮਿਲਿਆ, ਫਿਰ ਵੀ ਤੇ ਗੋਲਡੀ ਨੇ ਕਿਹਾ ਕਿ ਮੈਂ ਆਪਣੀ ਮਾਂ ਪਾਰਟੀ ਨਾਲ ਹੀ ਖੜਨਾ।
ਜੀ। ਅੱਛਾ ਭੈਣ ਜੀ, ਇਸ ਸਮੇਂ ਦੇ ਦਰਮਿਆਨ ਕੋਈ ਇੱਧਰੋਂ ਉੱਧਰੋਂ ਆਫਰ ਵਗੈਰਾ ਵੀ ਤੁਹਾਨੂੰ ਜਿਹੜਾ ਉਹ ਵੀ ਅਪਰੋਚ ਹੋਏ ਕਿ ਆ ਜਾਓ ਇੱਧਰ ਆ ਜਾਓ?
ਬਿਲਕੁਲ ਵੀਰ ਜੀ, ਆਫਰ ਕਹਿ ਲਓ ਜਾਂ ਤੁਸੀਂ ਮਾਨ ਸਤਿਕਾਰ ਕਹਿ ਲਓ, ਬਾਕੀ ਪਾਰਟੀਆਂ ਵੱਲੋਂ ਅਪਰੋਚ ਕੀਤਾ ਗਿਆ, ਮਾਨ ਸਤਿਕਾਰ ਦਿੱਤਾ ਗਿਆ, ਪਰ ਗੋਲਡੀ ਨੇ ਇਹ ਕਿਹਾ ਕਿ ਤੁਸੀਂ ਸਾਰੇ ਮੇਰੇ ਭਰਾ ਹੋ, ਕਿਉਂਕਿ ਵੀਰ ਜੀ ਤੁਸੀਂ ਹੋ, ਤੁਸੀਂ ਜਰਨਲਿਜ਼ਮ ਚੋਂ, ਬਾਕੀ ਚੈਨਲ ਵਾਲੇ ਵੀ ਤੁਹਾਡੇ ਭਰਾ ਹੁੰਦੇ ਨੇ ਜੀ, ਤੁਹਾਡੇ ਰਿਲੇਸ਼ਨਸ ਹੁੰਦੇ ਨੇ, ਤੇ ਇਹ ਇੱਕ ਕੁਲੀਗ ਹੁੰਦੇ ਨੇ ਵੀਰ ਜੀ।
ਹਾਂਜੀ ਜੀ
ਹੁਣ ਜੇ ਮੈਂ ਕਹਿ ਦਾਂ ਕਿ ਭਗਵੰਤ ਮਾਨ ਸਾਹਿਬ ਵੀ ਤਾਂ ਸਾਡੇ ਕੁਲੀਗ ਨੇ ਨਾ, ਭਗਵੰਤ ਮਾਨ ਸਾਹਿਬ ਵੀ ਇੱਥੋਂ ਹੀ, ਅਸੀਂ ਇੱਥੋਂ ਹਾਰੇ ਹੋ ਇੱਥੋਂ ਜਿੱਤੇ।
ਜੀ
ਇਹ ਇੱਕ ਭਰਾ ਭੈਣ ਦਾ ਰਿਸ਼ਤਾ ਹੁੰਦਾ ਜੀ ਪਾਰਟੀ ਨਾਲ ਵੀ, ਜਿਹੜੇ ਤੁਸੀਂ ਪ੍ਰੋਫੈਸ਼ਨ 'ਚ ਹੋ ਜਾਂਦੇ ਹੋ।
ਜੀ
ਤੇ ਉਹਦੇ ਸਾਨੂੰ ਬਿਲਕੁਲ ਆਫਰਸ ਆਈਆਂ, ਕਾਲਸ ਆਈਆਂ, ਤੇ ਗੋਲਡੀ ਜੀ ਨੇ ਇੱਕੋ ਗੱਲ ਕਹੀ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਇੱਕ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ, ਪਰ ਅਸੀਂ ਆਪਣੀ ਪਾਰਟੀ ਨਾਲ, ਮੈਂ ਜਿਵੇਂ ਫੇਰ ਕਿਹਾ ਵੀਰੇ, ਇੱਕ ਐਗਜ਼ਾਮਪਲ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਅੱਛਾ, ਇੱਕਾ ਦੁੱਕਾ ਪਾਰਟੀ ਵੱਲੋਂ ਆਫਰਿੰਗ ਹੋਈ ਭੈਣ ਜੀ ਜਾਂ ਸਾਰੀਆਂ ਪਾਰਟੀਆਂ ਵੱਲੋਂ ਆਲਮੋਸਟ?
ਵੀਰੇ ਇਹ ਚੀਜ਼ ਆਫੀਸ਼ੀਅਲੀ ਗੋਲਡੀ ਹੀ ਦੱਸ ਸਕਦੇ ਨੇ ਜੀ, ਕਿਉਂਕਿ ਉਹਨਾਂ ਨਾਲ ਹੀ ਗੱਲਬਾਤ ਹੁੰਦੀ ਹੈ, ਉਹੀ ਇਸ ਚੀਜ਼ ਤੇ ਜ਼ਿਆਦਾ ਚਾਨਣ ਪਾ ਸਕਦੇ ਆ।
ਜੀ। ਅੱਛਾ, ਇਸ ਸਮੇਂ ਦੇ ਦਰਮਿਆਨ ਮਨ ਡਾਵਾਂਡੋਲ ਵੀ ਹੋਇਆ ਘਰ ਦੇ ਵਿੱਚ ਕਿ ਆਪਾਂ ਛੱਡ ਦਈਏ, ਰਹੀਏ ਜਾਂ ਸਾਇਲੈਂਟ ਹੋ ਜਾਈਏ, ਜਾਂ ਹੁਣ ਇੱਕ ਵਾਰੀ ਜਿਹੜਾ ਸਟੈਪ ਕੋਈ ਨਾ ਪੁੱਟ ਗਈ?
ਬਿਲਕੁਲ
ਜੀ
ਬਿਲਕੁਲ ਬਿਲਕੁਲ ਵੀਰੇ, ਬਹੁਤ ਨੈਚੁਰਲ ਹੈ ਮੈਨੂੰ ਲੱਗਦਾ। ਜਦ ਆਪਾਂ ਕਿਸੇ ਚੀਜ਼ ਲਈ ਤਨਦੇਹੀ ਨਾਲ, ਵਫਾਦਾਰੀ ਨਾਲ ਤੇ ਆਪਣੀ ਹੈਸੀਅਤ ਤੋਂ ਉੱਪਰ ਉੱਠ ਕੇ ਤੁਸੀਂ ਕੰਮ ਕੀਤਾ ਹੋਵੇ ਨਾ ਵੀਰੇ, ਤਾਂ ਬਹੁਤ ਜ਼ਿਆਦਾ ਹੁੰਦਾ। ਔਰ ਸਪੈਸ਼ਲੀ ਜਦ ਮੈਂ ਇੱਕ ਲੇਡੀ ਦੀ ਗੱਲ ਕਰਾਂ, ਕਿਉਂਕਿ ਜੇ ਤੁਸੀਂ ਅਮ ਫੇਸਬੁੱਕ ਚੈੱਕ ਕਰੋ, ਇਕੱਲੇ ਮੇਰੇ ਨਾਲ ਨਹੀਂ, ਮੈਨੂੰ ਤਾਂ ਲੱਗਦਾ ਮੇਰੀ ਭੈਣ ਅੰਮ੍ਰਿਤਾ ਨਾਲ ਵੀ ਇਹੀ ਚੀਜ਼ ਹੋਈ ਹੈ। ਬਹੁਤ ਬਾਖੂਬੀ ਨਾਲ ਉਹਨਾਂ ਨੇ ਵੀ, ਜਿਵੇਂ ਮੈਂ ਆਪਣੇ ਤਕਰੀਬਨ ਬਹੁਤ ਪਿੰਡ ਕੱਢ ਚੁੱਕੀ ਸੀ, ਉਹਨਾਂ ਨੇ ਵੀ ਆਪਣੇ ਬਹੁਤ ਪਿੰਡ ਕੱਢੇ ਸੀਗੇ। ਸਿਰਫ ਇਹ ਨਹੀਂ ਵੀਰੇ ਵੋਟਾਂ ਲੈਣ ਵਾਸਤੇ, ਪਰਿਵਾਰਕ ਰਿਸ਼ਤਾ ਬਹੁਤ ਵੱਡੀ ਚੀਜ਼ ਹੁੰਦੀ ਹੈ ਆਪਣੇ ਵੋਟਰਾਂ ਨਾਲ ਬਣਾਉਣਾ, ਜਿੱਥੋਂ ਤੁਹਾਡੇ ਵੋਟਰਾਂ ਵੱਲੋਂ ਵੀ ਤੁਹਾਨੂੰ ਬਹੁਤ ਸਤਿਕਾਰ ਮਿਲਦਾ ਤੇ ਤੁਸੀਂ ਵੀ ਇੱਕ ਪਰਿਵਾਰ ਬਣ ਕੇ ਵਿਚਰਦੇ ਹੋ, ਤਾਂ ਦੁੱਖ ਤਾਂ ਆਉਂਦਾ ਹੀ ਹੈ ਨਾ ਵੀਰੇ, ਬਹੁਤ ਨੈਚੁਰਲ ਹੈ। ਦੁੱਖ ਉੱਥੇ ਨਾ ਆਵੇ ਜਿੱਥੇ ਤੁਸੀਂ ਸਿਰਫ ਇੱਕ ਅੱਧੇ ਮਹੀਨੇ ਦਾ ਤੁਸੀਂ ਬਾਹਰੋਂ ਆਏ ਹੋ, ਇੱਕ ਅੱਧਾ ਮਹੀਨਾ ਤੁਸੀਂ ਆਪਣਾ ਪ੍ਰਚਾਰ ਕੀਤਾ ਤੇ ਤੁਸੀਂ ਕਿਸੇ ਚੀਜ਼ ਲਈ ਤਿਆਰ ਹੋ ਗਏ। ਅਸੀਂ ਤਾਂ ਪਰਿਵਾਰ ਵਾਂਗੂ ਬਹੁਤ ਸਾਲਾਂ ਦੀ ਮਿਹਨਤ ਕੀਤੀ ਹੈ ਵੀਰੇ।
ਜੀ ਜੀ।
ਅੱਛਾ, ਲੋਕ ਤਾਂ ਇੱਥੇ ਕਹਿੰਦੇ ਪਏ ਆ ਸੈਟਿੰਗਾਂ, ਤੁਸੀਂ ਕਹਿੰਦੇ ਹੋ ਪਏ ਹੋ ਕਿ ਅੰਮ੍ਰਿਤਾ ਵੜਿੰਗ ਨਾਲ ਜਿਹੜਾ ਧੱਕਾ ਹੋ ਗਿਆ, ਕਿਉਂਕਿ ਉਹਨਾਂ ਦੇ ਪਤੀ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਤਾਂ ਦੇਖ ਲਓ ਕਿ ਇਸ ਵੇਲੇ ਕਾਂਗਰਸ ਦੇ ਪ੍ਰੈਜ਼ੀਡੈਂਟ ਵੀ ਆ, ਤੇ ਨਾਲ ਦੀ ਨਾਲ ਤੁਹਾਨੂੰ ਪਤਾ ਕਿ ਗੋਲਡੀ ਨਾਲੋਂ ਪੋਲੀਟੀਕਲੀ ਜੇ ਆਪਾਂ ਦੇਖੀਏ ਤਾਂ ਉਹਨਾਂ ਦਾ ਕੱਦ ਥੋੜ੍ਹਾ ਉੱਪਰ ਵੀ ਹੈ, ਇਸ ਕਰਕੇ ਕਿਉਂਕਿ ਇੱਕ ਤਾਂ ਪਾਰਟੀ ਦੇ ਪ੍ਰਧਾਨ ਹੈਗੇ, ਦੂਸਰੀ ਵਾਰ ਉਹ ਮੇਰੇ ਖਿਆਲ ਨਾਲ ਤਿੰਨ ਵਾਰੀ ਐਮ ਐਲ ਏ ਬਣ ਗਏ ਆ, ਮੰਤਰੀ ਤੱਕ ਰਹਿ ਗਏ ਆ।
ਜੀ ਜੀ
ਫਿਰ ਉਹਨਾਂ ਦੀ ਅਪਰੋਚ ਤਾਂ ਤੁਹਾਡੇ ਨਾਲ ਜ਼ਿਆਦਾ ਹੋਏਗੀ। ਇਹ ਤਾਂ ਹੈ ਨਹੀਂ ਕਿ ਪਾਰਟੀ ਹਾਈ ਕਮਾਂਡ ਨੇ ਕੁਝ ਗੱਲ ਹੀ ਨਹੀਂ ਸੁਣੀ ਹੋਏਗੀ ਉਹਨਾਂ ਦੀ।
ਇਹੀ ਤਾਂ ਵੀਰੇ ਹੈਰਾਨੀ ਦੀ ਗੱਲ ਆ। ਮੈਨੂੰ ਤਾਂ ਇਹ ਲੱਗਦਾ ਕਿ ਜਿੱਥੇ ਹੁਣ ਜਿਵੇਂ ਅਹ, ਭੈਣ ਇੱਕ ਲੇਡੀ ਆ, ਮੈਂ ਇੱਕ ਲੇਡੀ ਆ, ਅਸੀਂ ਫੇਰ ਮਤਲਬ ਇੰਨਾ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਵੀ ਕੁਛ ਨਾ ਮਿਲੇ ਤਾਂ ਦੁੱਖ ਤਾਂ ਬਹੁਤ ਜ਼ਿਆਦਾ ਲੱਗਦਾ ਵੀਰੇ। ਨਾਲੇ ਸੈਟਿੰਗ ਸ਼ੂਟਿੰਗ ਵਾਲੀ ਗੱਲ ਵੀਰੇ ਮੇਰੇ ਤਾਂ ਕੰਨਾਂ 'ਚ ਪਈ ਨਹੀਂ, ਤੁਹਾਡੇ ਕੰਨਾਂ 'ਚ ਪਈ ਹੋਵੇ ਤਾਂ ਤੁਸੀਂ ਕਹਿ ਸਕਦੇ ਹੋ, ਇਹਦੇ ਤੇ ਮੈਂ ਆਪਣੀ ਕੋਈ ਗੱਲ ਨਹੀਂ ਰੱਖੂੰਗੀ ਜੀ।
ਜੀ ਜੀ। ਅੱਛਾ, ਸੰਗਰੂਰ ਦੀ ਲੜਾਈ ਹੈ ਜਿਹੜੀ ਭੈਣ ਜੀ, ਉਹਨੂੰ ਕਹਿ ਲਓ ਕਿ ਬਾਈ ਕਾਂਗਰਸ ਬਨਾਮ ਕਹਿ ਲਓ ਕਿ ਸੀਐਮ ਜਾਂ ਖਹਿਰਾ ਬਨਾਮ ਸੀਐਮ ਬਣਾਉਣ ਦਾ ਯਤਨ ਕੀਤਾ ਜਾ ਰਿਹਾ। ਵਾਕਈ ਇਸ ਤਰ੍ਹਾਂ ਦੇ ਨਾਲ ਗੱਲਬਾਤ ਹੋ ਜਾਏਗੀ ਜਾਂ ਇਸ ਤਰ੍ਹਾਂ ਦੇ ਨਾਲ ਨਹੀਂ ਗੱਲਬਾਤ ਬਣ ਪਾਏਗੀ ਜਿਸ ਤਰ੍ਹਾਂ ਦੇ ਨਾਲ ਉਮੀਦ ਆ?
ਵੀਰੇ ਹਾਲੇ ਤਾਂ ਕੇਂਦਰਿਤ ਆਪਾਂ ਲੋਕ ਸਭਾ ਇਲੈਕਸ਼ਨ ਨੂੰ ਲੋਕ ਸਭਾ ਇਲੈਕਸ਼ਨ ਦੇ ਨਾਲ ਹੀ ਰੱਖੀਏ, ਕਿਉਂਕਿ ਇਸ ਟਾਈਮ ਦੋ ਵੱਡੀਆਂ, ਅਹ, ਪਹਿਲੀ ਸੈਂਟਰ ਦੇ ਵਿੱਚ ਬੈਠੀ ਬੀਜੇਪੀ, ਦੂਜੀ ਆਮ ਆਦਮੀ ਪਾਰਟੀ, ਦੋਨਾਂ ਨਾਲ ਹੀ ਫਾਈਟ ਹੈ ਵੀਰੇ।
ਜੀ ਜੀ ਜੀ। ਅੱਛਾ, ਦੋਨਾਂ ਨਾਲ ਹੀ ਫਾਈਟ ਮੰਨਦੇ ਹੋ ਤੁਸੀਂ?
ਜੀ ਬਿਲਕੁਲ।
ਜੀ। ਇਸ ਤੋਂ ਇਲਾਵਾ ਅਕਾਲੀ ਦਲ ਜਾਂ ਕਹਿ ਲਓ ਕਿ ਆਮ ਆਦਮੀ ਪਾਰਟੀ ਜਾਂ ਕਹਿ ਲਓ ਕਿ ਚਲੋ ਆਮ ਆਦਮੀ ਪਾਰਟੀ ਦਾ ਜ਼ਿਕਰ ਤੁਸੀਂ ਕਰ ਹੀ ਦਿੱਤਾ, ਅਕਾਲੀ ਦਲ ਕਹਿ ਲਓ ਸਿਮਰਜੀਤ ਸਿੰਘ ਮਾਨ, ਉਹ ਵੀ ਇੱਥੇ ਐਕਟਿਵ ਨੇਗੇ, ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਮੰਨਦੇ?
ਜੀ ਬਿਲਕੁਲ। ਵੀਰ ਜੀ ਮੁਕਾਬਲਾ ਤਾਂ ਜੇ ਮੈਂ ਤਾਂ ਮੰਨਾਂ ਜੇ ਮੈਂ ਆਪ ਇਸ ਇਲੈਕਸ਼ਨ ਦੇ ਵਿੱਚ ਉਤਰੀ ਹੋਵਾਂ। ਹੁਣ ਤਾਂ ਕੈਂਡੀਡੇਟ sukhpal singh Khaira ਨੇ ਤੇ ਤੁਹਾਨੂੰ ਉਹੀ ਦੱਸ ਸਕਦੇ ਨੇ ਕਿ ਉਹਨਾਂ ਦਾ ਮੁਕਾਬਲਾ ਕਿਹਨਾਂ ਨਾਲ।
ਜੀ ਜੀ ਜੀ। ਅੱਛਾ ਭੈਣ ਜੀ, ਕੁਛ ਕੁ ਚੀਜ਼ਾਂ ਮੈਂ ਥੋੜ੍ਹੀਆਂ ਜਿਹੀਆਂ ਸਾਫ਼ ਕਰਨੀ ਚਾਹੂੰਗਾ, ਥੋੜ੍ਹਾ ਜਿਹਾ ਪਿੱਛੇ ਚੱਲੀਏ ਜੇ ਆਪਾਂ ਇਹਨਾਂ ਚੋਣਾਂ ਤੋਂ, ਤਾਂ ਸੀਐਮ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਮੈਨੂੰ ਲੱਗਦਾ ਉਸ ਵੇਲੇ ਤਾਂ ਸੀਐਮ ਨਹੀਂ, ਆਪਣੀ ਗੱਲਬਾਤ ਪਹਿਲਾਂ ਵੀ ਹੋਈ ਸੀ ਉਸ ਵੇਲੇ, ਮੇਰੇ ਖਿਆਲ ਨਾਲ ਪਹਿਲਾਂ ਵੀ ਤੁਸੀਂ ਟਿੱਪਣੀ ਕੀਤੀਆਂ ਕਿ ਤੁਸੀਂ ਕਿਸ ਕਪੈਸਿਟੀ ਦੇ ਵਿੱਚ, ਕਿਉਂਕਿ ਤੁਹਾਡੇ ਪਤੀ ਨੇ ਜਿਹੜੇ ਉਸ ਵੇਲੇ ਐਮਐਲਏ ਸੀਗੇ ਸਿਟਿੰਗ, ਕਿ ਬਾਈ ਇਹ ਕਿਸ ਕਪੈਸਿਟੀ ਦੇ ਵਿੱਚ ਜਾ ਕੇ ਚੈੱਕ ਵਗੈਰਾ ਵੰਡਦੇ ਰਹਿੰਦੇ ਆ, ਵਿਕਾਸ ਕਾਰਜਾਂ ਦਾ ਜਾਇਜ਼ਾ ਲੈਂਦੇ ਰਹਿੰਦੇ ਹੈਗੇ ਜੀ, ਇਹਨਾਂ ਕੋਲੇ ਕੀ ਅਹੁਦਾ ਗਾ।
ਜੀ
ਤਾਂ ਹੁਣ ਤਾਂ ਤੁਹਾਡੇ ਹਲਕੇ ਦੇ ਵਿੱਚੋਂ ਵੀਡੀਓ ਨਿਕਲ ਨਿਕਲ ਕੇ ਆਉਂਦੀਆਂ ਨੇ ਕਿ ਵੀ ਭੈਣ ਜੀ ਵੀ ਜਾਂਦੇ ਆ ਜੀ ਵੱਡਾ ਸਾਰਾ ਕਾਫਲਾ ਲੈ ਕੇ।
ਜੀ ਬਿਲਕੁਲ।
ਹੋ ਸਕਦਾ, ਮੈਨੂੰ ਪਤਾ ਨਹੀਂ ਹੈ, ਬਾਕੀ ਤੁਸੀਂ ਸਾਫ਼ ਕਰ ਦਿਓਗੇ ਕਿ ਬਾਈ ਮਾਤਾ ਜੀ ਵੀ ਇੱਥੇ ਆਉਂਦੇ ਆ ਜਾਂ ਡਾਕਟਰ ਸਾਹਿਬਾ ਵੀ ਇੱਥੇ ਗੇੜੇ ਮਾਰਦੇ ਆ।
ਜੀ ਜਸਪਾਲ ਵੀਰ ਜੀ ਬਿਲਕੁਲ ਇਹ ਗੱਲ ਅਹ, ਗੋਲਡੀ ਜੀ ਐਮਐਲਏ ਸੀ, ਤੇ ਜੇ ਮੈਂ ਇਦੋਂ ਵੀ ਪਿੱਛੇ ਜਾਵਾਂ, ਮੈਂ ਗੋਲਡੀ ਦਾ ਸਾਥ ਐਸਡੀ ਕਾਲਜ ਤੋਂ ਦਿੰਦੀ ਆ ਰਹੀ ਹਾਂ।
ਜੀ ਜੀ ਜੀ
ਪਹਿਲਾਂ ਐਸਡੀ ਕਾਲਜ, ਫਿਰ ਯੂਨੀਵਰਸਿਟੀ ਵਾਲੀਆਂ ਇਲੈਕਸ਼ਨਸ, ਫਿਰ ਯੂਥ ਦੇ ਫਾਰਮ ਭਰਨ ਤੋਂ ਲੈ ਕੇ ਯੂਥ ਦੇ ਜਨਰਲ ਸੈਕਟਰੀ ਤੱਕ ਦਾ ਸਫ਼ਰ, ਫਿਰ ਉਦੋਂ ਬਾਅਦ ਟਿਕਟ ਲੈਣ ਤੱਕ ਦਾ ਸਫ਼ਰ, ਐਮਐਲਏ ਬਣਨ ਤੱਕ ਦਾ ਸਫ਼ਰ, ਉਦੋਂ ਬਾਅਦ ਚੰਗਾ ਮਾੜਾ ਸਮਾਂ ਇਕੱਠਿਆਂ ਨੇ ਅਸੀਂ ਹੰਢਾਇਆ ਇੱਕ ਦੂਜੇ ਨਾਲ।
ਜੀ
ਤੇ ਉਹਦੇ ਤਹਿਤ ਹੀ ਮੈਂ ਗੋਲਡੀ ਨਾਲ ਜਿਵੇਂ ਮੋਢੇ ਨਾਲ ਮੋਢਾ ਲਾਇਆ, ਤੇ ਮੈਂ ਗੋਲਡੀ ਜੀ ਦੀ ਵੀਰੇ ਬਹੁਤ ਧੰਨਵਾਦੀ ਹਾਂ, ਕਿਉਂਕਿ ਅਕਸਰ ਨਾ ਇੱਕ ਲੇਡੀ ਨੂੰ ਉਹਦੀ ਆਵਾਜ਼ ਦਬਲੀ ਕੁਚਲੀ ਜਾਂਦੀ ਹੈ, ਮਤਲਬ ਜੋ ਆਮ ਮਾਹੌਲ ਹੁੰਦਾ। ਮੈਨੂੰ ਗੋਲਡੀ ਨੇ ਨਾ ਵੀਰੇ ਹਮੇਸ਼ਾ ਇਹ ਕਹਿ ਲਓ ਕਿ ਸਤਿਕਾਰ ਦਿੱਤਾ ਆਪਣੇ ਬਰਾਬਰ ਦਾ। ਮੈਨੂੰ ਕਦੇ ਉਹਨਾਂ ਨੇ ਪਿੱਛੇ ਰੱਖ ਕੇ ਨਹੀਂ, ਮੈਨੂੰ ਵਾਕਈ 'ਚ ਇੱਕ ਤਾਂ ਗੱਲ ਹੁੰਦੀ ਹੈ ਮੋਢੇ ਨਾਲ ਮੋਢਾ ਲਾ ਕੇ ਤੋਰਨਾ, ਉਹਨਾਂ ਨੇ ਮੈਨੂੰ ਸਤਿਕਾਰ ਹਮੇਸ਼ਾ ਇੱਕ ਬੈਟਰ ਹਾਫ ਕਹਿੰਦੇ ਆ ਨਾ ਵੀਰੇ, ਵਾਕਈ 'ਚ ਉਹਨਾਂ ਨੇ ਮੈਨੂੰ ਬੈਟਰ ਹਾਫ ਬਣਾ ਕੇ ਉਹਨਾਂ ਸਤਿਕਾਰ ਦਿੱਤਾ। ਜਦ ਸਟਰਗਲ ਸਟਰਗਲ 'ਚ ਅਸੀਂ ਇਕੱਠੇ ਸੀ, ਲੋਕਾਂ 'ਚ ਮੇਰਾ ਆਉਣਾ ਜਾਣਾ ਸੀ, ਤਾਂ ਫਿਰ ਵੀਰੇ ਜਦ ਉਹ ਐਮਐਲਏ ਬਣੇ ਤਾਂ ਉਹਦੇ ਤਹਿਤ ਹੀ ਮੈਂ ਲੋਕਾਂ ਦੇ ਵਿੱਚ ਜਿਹੜੀਆਂ ਗ੍ਰਾਂਟਸ ਆਉਂਦੀਆਂ ਸੀ ਦਿੰਦੀ ਹੁੰਦੀ ਸੀ।
ਜੀ
ਪਰ ਮੇਰਾ ਇੱਥੇ ਸਵਾਲ, ਜਿਵੇਂ ਹੁਣ ਤੁਸੀਂ ਇੱਕ ਗੱਲ ਕਹੀ ਹੈ ਕਿ ਤਦ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਸਿਮਰਤ ਕੋਲੇ ਕੀ ਅਹੁਦਾ ਹੈ, ਕਿ ਉਹ ਚੈੱਕ ਵੰਡਦੇ ਸੀ, ਪਰ ਅੱਜ ਉਹੀ ਸਵਾਲ ਉਹਨਾਂ ਤੇ ਪੈ ਗਿਆ।
ਜੀ ਜੀ
ਮੈਂ ਤਾਂ ਸਟਰਗਲ ਟਾਈਮ ਦੇ ਦੌਰਾਨ ਦੋ ਹਜ਼ਾਰ ਦਸ ਤੋਂ ਅਸੀਂ ਆਪਣਾ ਨੌ ਜਾਂ ਦਸ ਚ ਅਸੀਂ ਧੂਰੀ ਆ ਕੇ, ਅੱਠ ਚ ਸਾਡਾ ਵਿਆਹ ਹੋਇਆ ਵੀਰੇ, ਨੌ ਜਾਂ ਦਸ ਚ ਅਸੀਂ ਸ਼ੁਰੂ ਕਰ ਲਿਆ ਸੀ ਧੂਰੀ ਦੇ ਵਿੱਚ ਵਿਚਰਨਾ ਪਰਿਵਾਰ ਵਾਂਗੂ ਲੋਕਾਂ 'ਚ।
ਜੀ
ਉਹ ਤੋਂ ਲੈ ਕੇ ਅਠਾਰਾਂ ਉੱਨੀ ਜਦ ਉਹਨਾਂ ਦਾ ਇਹ ਬਿਆਨ ਆਇਆ, ਤਕਰੀਬਨ ਅਠਾਰਾਂ ਜਾਂ ਉੱਨੀ ਸੀ, ਇੰਨੇ ਸਾਲਾਂ 'ਚ ਮੈਂ ਪਰਿਵਾਰ 'ਚ ਜਾਂਦੀ ਸੀ, ਫਿਰ ਚੀਜ਼ਾਂ ਲੈਣ ਕਿਉਂ ਨਾ ਜਾਵਾਂ ਵੀਰੇ ਜਦ ਮੈਂ ਵੋਟਾਂ ਲੈਣ ਜਾਂਦੀ ਸੀ। ਪਰ ਇਹ ਸਵਾਲ ਉਹਨਾਂ ਲਈ ਥੋੜਾ ਜਿਹਾ ਔਖਾ, ਕਿਉਂਕਿ ਉਹ ਸਿਰਫ ਉਦੋਂ ਆਏ ਜਦ ਉਹ ਸੀਐਮ ਬਣ ਚੁੱਕੇ ਸੀ, ਉਦੋਂ ਪਹਿਲਾਂ ਕਦੇ ਨਹੀਂ ਆਏ।
ਜੀ ਜੀ। ਅੱਛਾ, ਉਸ ਤੋਂ ਬਾਅਦ ਕਦੇ ਨਹੀਂ ਇਸ ਤੇ ਗੱਲਬਾਤ ਹੋਈ, ਤੇ ਤੁਸੀਂ ਨਹੀਂ ਇਸ ਨੂੰ ਲੈ ਕੇ ਸਵਾਲ ਚੁੱਕੇ ਕਦੇ, ਜਾਂ ਉਹਨਾਂ ਨੇ ਕਦੇ ਕੋਈ ਜਵਾਬ ਦਿੱਤਾ ਹੋਵੇ ਤੁਹਾਨੂੰ?
ਵੀਰੇ ਉਹਨਾਂ ਨੇ ਤਾਂ ਹੁਣ ਕੀ ਜਵਾਬ ਦੇਣਾ ਵੀਰੇ, ਮੁੱਖ ਮੰਤਰੀ ਨੇ, ਮੇਰੇ ਵਰਗੇ ਉਹਨਾਂ ਨੂੰ ਬਹੁਤ ਪੁੱਛਦੇ ਹੋਣਗੇ, ਕਿਉਂਕਿ ਉਹਨਾਂ ਨੇ ਵਾਅਦੇ ਹੀ ਇੰਨੇ ਕਰ ਲਏ ਸੀਗੇ ਕਿ ਹੁਣ ਜਵਾਬ ਦੇਣੇ ਇੱਕ ਇੱਕ ਦੇ ਤਾਂ ਬਹੁਤ ਔਖੇ ਹੋ ਜਾਂਦੇ ਨੇ।
ਜੀ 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 ਜੀ। ਅੱਛਾ, ਸੰਗਰੂਰ ਲੋਕ ਸਭਾ ਦੀ ਆਪਾਂ ਗੱਲ ਨੂੰ ਥੋੜਾ ਹੋਰ ਖੋਲ੍ਹਣ ਤੋਂ ਪਹਿਲਾਂ ਮੈਂ ਧੂਰੀ ਵੱਲ ਹੀ ਵਾਪਸ ਆਉਂਗਾ। ਧੂਰੀ ਇੱਕ ਪਾਸੇ ਮਾਨ ਸਾਹਿਬ ਉੱਥੋਂ ਵਿਧਾਇਕ ਨੇ, ਚਲੋ ਮੁੱਖ ਮੰਤਰੀ ਤਾਂ ਹੈਗੇ ਹੀ ਹੈਗੇ ਆ, ਦੂਜੇ ਪਾਸੇ ਧੂਰੀ ਦੇ ਵਿੱਚ ਤੁਸੀਂ ਵਿਚਰਦੇ ਰਹੇ ਹੋਗਾ, ਤਾਂ ਧੂਰੀ ਦੇ ਵਿੱਚ ਖਾਸ ਕਰਕੇ ਤੁਹਾਡਾ ਮੁਕਾਬਲਾ, ਜਿਵੇਂ ਕਹਾਂ ਤੁਹਾਡਾ ਮੁਕਾਬਲਾ ਇਸ ਕਰਕੇ ਕਿਉਂ ਰਿਹਾ ਕਿਉਂਕਿ ਤੁਸੀਂ ਇੱਥੇ ਵਿਚਰਦੇ ਰਹੇ ਹੋ, ਤੁਸੀਂ ਆਪ ਹੀ ਦੱਸ ਰਹੇ ਹੋ ਇੰਨੇ ਸਮੇਂ ਤੋਂ ਲਗਾਤਾਰ ਵਿਚਰਦੇ ਆ ਰਹੇ ਹੋ, ਡੇਢ ਦਹਾਕੇ ਦੇ ਆਸ-ਪਾਸ ਤੁਹਾਡਾ ਸਮਾਂ ਹੋ ਗਿਆ, ਤਾਂ ਹੁਣ ਉੱਥੇ ਕਿਸ ਤਰ੍ਹਾਂ ਦੇ ਨਾਲ ਫਾਈਟ ਲੈਣ ਵਾਲੀ ਹੈ?
ਜੀ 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 ਜੀ
ਮਤਲਬ ਉੱਥੇ ਮਤਲਬ ਕਿੱਦਾਂ ਦਾ ਤੁਸੀਂ ਆਪਣੇ ਆਪ ਨੂੰ ਸੋਚਦੇ ਹੋ ਕਿ ਕਿੰਨੇ ਕੁ ਸਟਰੋਂਗ ਹੋ ਜਾਂ ਕਿਸ ਤਰ੍ਹਾਂ ਦੇ ਨਾਲ ਲੱਗਦਾ ਤੁਹਾਨੂੰ, ਫੀਡਬੈਕ ਕੀ ਮਿਲਣ ਦੀ ਉਮੀਦ ਲੱਗਦੀ ਹੈ?
ਵੀਰੇ ਹਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹੁਣ ਤੱਕ ਅਸੀਂ ਦੁੱਖ ਸੁੱਖ ਦੇ ਵਿੱਚ ਜਾਂਦੇ ਸੀ, ਵੋਟਾਂ ਲੈਣ ਤਾਂ ਹਲੇ ਜਾਣਾ ਸੀ ਵੀਰੇ।
ਜੀ
ਹੁਣ ਜਦ ਚੋਣ ਮੁਹਿੰਮ ਭਖੂਗਾ ਤਾਂ ਉੱਥੇ ਕੀ ਪ੍ਰਭਾਵ ਹੁਣ ਵਾਲੇ ਕੈਂਡੀਡੇਟ ਆਪਣਾ ਪਾਉਣਗੇ। ਰਹੀ ਗੱਲ ਸਾਡੇ ਸਾਥ ਦੀ, ਸਾਡੇ ਪਰਿਵਾਰ ਦੀ, ਵੀਰੇ ਅਸੀਂ ਤਾਂ ਪਰਿਵਾਰ ਵਾਂਗੂ ਉਹਨਾਂ ਦਾ ਸਾਥ ਦੇਣਾ ਹੀ ਹੈ ਤੇ ਲੋਕਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਆਪਣਾ ਪਰਿਵਾਰ ਸਮਝ ਕੇ ਹੀ ਵੋਟ ਦੇਣ।
ਜੀ। ਅੱਛਾ, ਜਿਸ ਤਰ੍ਹਾਂ ਦੀ ਪੋਲਿਟਿਕਸ ਅੱਜ ਕੱਲ੍ਹ ਦੀ ਭੈਣ ਜੀ, ਉਹ ਬੜੀ ਤੁਹਾਨੂੰ ਪਤਾ ਕਿ ਥੋੜ੍ਹੀ ਜਿਹੀ ਲੋਕੀ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਪਸੰਦ ਕਰਦੇ ਆ, ਕਿ ਇਸ ਤਰ੍ਹਾਂ ਦੇ ਪੋਲੀਟੀਸ਼ੀਅਨ ਨੂੰ ਪਸੰਦ ਕਰਦੇ ਆ ਜਿਹੜਾ ਥੋੜ੍ਹਾ ਜਿਹਾ ਗਟਸ ਨਾਲ ਬੋਲਦਾ ਜਾਂ ਕਹਿ ਲਓ ਥੋੜ੍ਹਾ ਜਿਹਾ ਤੱਤਾ ਬੋਲਦਾ ਹੈ ਨਾ।
ਜੀ
ਤਾਂ ਤੁਸੀਂ ਬੜਾ ਸੌਫਟ ਬੋਲਦੇ ਹੋ, ਈਵਨ ਗੋਲਡੀ ਜੀ ਮੈਂ ਦੇਖਿਆ ਜ਼ਿਆਦਾਤਰ ਹੈ ਨਾ, ਤਾਂ ਮਤਲਬ ਫਿਰ ਕਿਵੇਂ ਫਿੱਟ ਕਰਦੇ ਹੋ ਆਪਦੇ ਆਪ ਨੂੰ? ਕਿਉਂਕਿ ਲੋ ਲੋਕ ਤਾਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਥੋੜ੍ਹਾ ਜਿਹਾ ਸੁਣਦੇ ਵੀ ਉਸੇ ਨੂੰ, ਸੋਸ਼ਲ ਮੀਡੀਆ 'ਤੇ ਵੀ ਆਪਾਂ ਦੇਖਦੇ ਹਾਂ ਜਾਂ ਵੈਸੇ ਵੀ ਦੇਖਦੇ ਹਾਂ ਨਾ ਕਿ ਜਿਹੜਾ ਥੋੜ੍ਹਾ ਜਿਹਾ ਗਰਮ ਬੋਲਦਾ ਕਿ ਚੱਕ ਦਿਆਂਗੇ, ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ, ਸਮਥਿੰਗ ਜੋ ਵੀ ਐਨੀਵੇਜ਼ ਹੈ ਨਾ, ਸੋ ਸੋ ਐਂਡ।
ਜੀ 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 ਜੀ
ਤੇ ਤੁਸੀਂ ਤੁਸੀਂ ਮਤਲਬ ਕਿੱਦਾਂ ਮਤਲਬ ਉਹਨਾਂ ਚੀਜ਼ਾਂ ਲਈ ਪ੍ਰਿਪੇਅਰ ਕਰ ਲੈਂਦੇ ਹੋ ਜਾਂ ਮਤਲਬ ਇਹ ਕਿ ਬਈ ਸੌਫਟਲੀ ਹੀ ਚੱਲਦੇ ਹੋ?
ਵੀਰ ਜੀ, ਜੇ ਮੈਂ ਗੋਲਡੀ ਜੀ ਦੀ ਗੱਲ ਕਰਾਂ, ਗੋਲਡੀ ਜੀ ਦੀ ਨੇਚਰ ਮੈਂ ਤੁਹਾਨੂੰ, ਤੁਸੀਂ ਜਿੰਨਾ ਕੁ ਗੋਲਡੀ ਜੀ ਬਾਰੇ ਸੁਣਿਆ ਹੋਣਾ, ਦੇਖਿਆ ਹੋਣਾ, ਜਾਂ ਕਿਸੇ ਨੂੰ ਵੀ ਵੀਰੇ ਕਾਲਜ ਜਾਂ ਯੂਨੀਵਰਸਿਟੀ ਤੋਂ ਪੁੱਛਿਆ ਜਾਵੇ, ਗੋਲਡੀ ਜੀ ਦੀ ਨੇਚਰ ਹੀ ਬੇਸਿਕਲੀ ਉਹ ਜੇ ਨੇ। He is very soft by nature.
ਜੀ
ਬਹੁਤ ਹੀ ਗੱਲ ਉਹਨਾਂ ਨੇ ਨਾਪ ਤੋਲ ਕੇ ਕਰਨੀ ਹੈ, ਧਰਾਤਲ ਤੇ ਰਹਿ ਕੇ ਗੱਲ ਕਰਦੇ ਨੇ, ਹਵਾ ਚ ਉੜ ਕੇ ਉਹਨਾਂ ਨੇ ਕਦੇ ਗੱਲ ਨਹੀਂ ਕੀਤੀ। ਕਿਉਂਕਿ ਜਿਹੜੀ ਗੱਲ ਮੈਂ ਜਿਵੇਂ ਹੁਣ ਤੁਸੀਂ ਹੁਣੀ ਮੈਨੂੰ ਪੁੱਛੀ ਹੈ ਚੈੱਕ ਵਾਲੀ ਗੱਲ, ਉਹ ਆ ਗਈ ਨਾ ਵੀਰੇ ਵਾਪਸ, ਇਹ ਜਿਹੀਆਂ ਬਹੁਤ ਗੱਲਾਂ ਵਾਪਸ ਆ ਜਾਂਦੀਆਂ ਹੁੰਦੀਆਂ ਨੇ। ਤੇ ਜਿਹੜਾ ਬੰਦਾ ਧਰਾਤਲ ਤੇ ਲੈ ਕੇ ਔਰ ਜਿਹਦਾ ਨੇਚਰ ਹੀ ਨਰਮਾਈ ਦਾ ਹੋਵੇ ਵੀਰੇ, ਉਹ ਤਾਂ ਨਰਮਾਈ ਨਾਲ ਹੀ ਗੱਲ ਕਰੂਗਾ ਨਾ ਜੀ। ਤੇ ਕਿਸੇ ਨੂੰ ਦੇਖ ਕੇ ਆਪਣੇ ਆਪ ਦੀ ਸਿਆਸਤ ਜਾਂ ਆਪਣੇ ਆਪ ਨੂੰ ਬਦਲਣਾ, ਮੈਨੂੰ ਲੱਗਦਾ ਉਹ ਆਗੂ ਹੀ ਨਹੀਂ ਹੁੰਦਾ। ਜੇ ਜਾਂ ਉਹ ਆਗੂ ਹੈ, ਉਵੇਂ ਹੀ ਉਹ ਲੋਕਾਂ 'ਚ ਵਿਚਰੇ, ਉਵੇਂ ਹੀ ਉਹ ਸੋਸ਼ਲ ਮੀਡੀਆ ਤੇ ਰਹੇ ਤੇ ਉਹਨੂੰ ਪਿਆਰ ਜ਼ਿਆਦਾ ਮਿਲਦਾ।
ਜੀ ਜੀ। ਅੱਛਾ, ਤੇ ਆਪਣਾ ਪੂਰਾ ਤੁਸੀਂ ਕਹਿ ਲਓ ਕਿ ਜੀ ਜਾਨ ਲਾ ਕੇ ਮਿਹਨਤ ਕਰਕੇ ਕੰਮ ਕਰੋਗੇ ਇਸ ਵਾਰ ਜੀ? ਖਾਸ ਕਰ ਜੀ ਦੋਨੋਂ ਜਣੇ ਤੁਸੀਂ ਜਾਂ ਤੁਹਾਡੀ ਟੀਮ?
ਬਿਲਕੁਲ ਬਿਲਕੁਲ, ਸੌ ਫੀਸਦੀ ਵੀਰੇ, ਸੌ ਫੀਸਦੀ, ਸੌ ਫੀਸਦੀ ਸਾਡੇ ਪਰਿਵਾਰ ਵੱਲੋਂ ਤੇ ਸਾਡੀ ਟੀਮ ਵੱਲੋਂ। ਕਿਉਂਕਿ ਜੇ ਵੀਰੇ ਸਾਡਾ ਇੱਕ ਇਹ ਆਦਤ ਹੈ ਸਿਰਫ ਇੱਕ, ਕਿਉਂਕਿ ਸਾਡੇ ਨਾਲ ਦੋ ਹਜ਼ਾਰ ਬਾਈ ਚ ਵਾਪਰੀ ਸੀ, ਜੋ ਗੋਲਡੀ ਜੀ ਨੇ ਵੀ ਕਿਹਾ ਸੀ ਕਿ ਸਾਨੂੰ ਕਹਿ ਕੇ ਹਾਂ ਅਸੀਂ ਨਾਲ ਆ ਤੇ ਨਾਲ ਹੁੰਦਾ ਨਹੀਂ ਸੀ। ਤੇ ਇਹ ਚੀਜ਼ਾਂ ਸਾਡੇ ਨਾ ਲਹੂ ਚ ਨੇ ਨਾ ਸਾਡੇ ਪਰਿਵਾਰ ਚ ਨੇ। ਜੇ ਅਸੀਂ ਕਿਹਾ ਕਿ ਅਸੀਂ ਨਾਲ ਆ ਤਾਂ ਅਸੀਂ ਸੌ ਫੀਸਦੀ ਨਾਲ ਖੜ ਕੇ ਦਿਖਾਵਾਂਗੇ।
ਜੀ ਜੀ। ਅੱਛਾ ਭੈਣ ਜੀ, ਜੀ
ਇਹੀ ਪਿਰਤ ਨੂੰ ਮੈਨੂੰ ਲੱਗਦਾ ਵੀਰ ਜੀ ਤੋੜਨਾ ਹੁੰਦਾ ਹੈ। ਗੋਲਡੀ ਜੀ ਨੇ ਅੱਜ ਤੱਕ ਆਪਣੀ ਲਾਈਫ 'ਚ ਐਗਜ਼ਾਮਪਲ ਹੀ ਸੈੱਟ ਕੀਤੀ ਹੈ। ਪਹਿਲੀ ਐਗਜ਼ਾਮਪਲ ਜੋ ਅੱਜ ਕੱਲ ਦਾ ਦੌਰ ਤੋੜ ਕੇ ਕਿ ਇੱਧਰਲੀ ਉੱਧਰਲੀ ਪਾਰਟੀਆਂ 'ਚ ਨਾ ਜਾ ਕੇ ਆਪਣੀ ਹੀ ਪਾਰਟੀ 'ਚ ਰਹਿ ਕੇ ਤੇ ਤਨਦੇਹੀ ਨਾਲ ਆਪਣਾ ਕੰਮ ਕਰਨਾ, ਮੈਨੂੰ ਤਾਂ ਲੱਗਦਾ ਵੀਰ ਜੀ ਇੱਕ ਆਗੂ ਦੀ, ਸਹੀ ਆਗੂ ਦੀ ਨਿਸ਼ਾਨੀ ਹੋਈ ਇਹ ਹੋਣੀ ਚਾਹੀਦੀ ਹੈ। ਤੇ ਇਹੀ ਐਗਜ਼ਾਮਪਲ ਨੂੰ ਸੈੱਟ ਕਰਦਿਆਂ ਹੋਇਆਂ ਸਾਡਾ ਪਰਿਵਾਰ ਸੁਖਪਾਲ ਖਹਿਰਾ ਜੀ ਨਾਲ ਤਨਦੇਹੀ, ਇਮਾਨਦਾਰੀ, ਵਫਾਦਾਰੀ ਤੇ ਜਜ਼ਬੇ ਨਾਲ ਉਹਨਾਂ ਦਾ ਸਾਥ ਦਊ।
ਜੀ। ਅੱਛਾ ਭੈਣ ਜੀ, ਤੁਸੀਂ ਗੱਲ ਕੀਤੀ ਹੈ ਕਿ ਐਗਜ਼ਾਮਪਲ ਸੈੱਟ ਕਰਨ ਦੀ, ਤਾਂ ਇਸ ਵਾਰ ਫਿਰ ਧੂਰੀ ਦੇ ਵਿੱਚੋਂ ਵੀ ਐਗਜ਼ਾਮਪਲ ਸੈੱਟ ਕਰ ਦਿਓਗੇ ਤੁਸੀਂ?
ਕੋਸ਼ਿਸ਼ ਤਾਂ ਸੌ ਪਰਸੈਂਟ ਰਹੂਗੀ ਵੀਰੇ, ਕਿਉਂਕਿ ਅਸੀਂ ਤਾਂ ਦੋਹਾਂ ਨੇ ਹਮੇਸ਼ਾ ਅਹ ਬਲਦੀ ਅੱਗ ਦੇ ਵਿੱਚ ਹੀ ਛਾਲ ਮਾਰੀ ਹੈ ਤੇ ਹੁਣ ਵੀ ਮੁੱਖ ਮੰਤਰੀ ਜੀ ਦਾ ਹਲਕਾ ਹੈ, ਸਾਡੀ ਕੋਸ਼ਿਸ਼ ਤਾਂ ਪੂਰੀ ਰਹਿਣੀ ਹੈ ਕਿ ਅਸੀਂ ਸੁਖਪਾਲ ਖਹਿਰਾ ਜੀ ਨੂੰ ਇੱਥੋਂ ਲੀਡ ਦੇ ਕੇ ਤੋਰੀਏ।
ਜੀ ਜੀ। ਅੱਛਾ ਭੈਣ ਜੀ, ਇੱਕ ਚੀਜ਼ ਥੋੜ੍ਹੀ ਜਿਹੀ ਹੋਰ ਸਾਫ਼ ਕਰਿਓ ਕਿ ਜੋ ਵਿਜੀਲੈਂਸ ਵਾਲਾ ਮਾਮਲਾ ਸੀਗਾ, ਉਹ ਉਹਦੀ ਕੀ ਕਹਾਣੀ ਹੈ ਜਾਂ ਕਿੱਥੇ ਜੇ ਖੜੀ ਹੈ?
ਜੀ
ਦੁਬਾਰਾ ਉਹਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਦੇਖੀ ਗਈ, ਨਾ ਹੀ ਪਤਾ ਨਹੀਂ ਤਾਂ ਉਸ ਮਾਮਲੇ ਦੇ ਵਿੱਚ ਜਿੰਨਾ ਕੁ ਹੋਣੀ ਸੀ ਉਹ ਇੱਕ ਵਾਰੀ ਉਸ ਤੋਂ ਬਾਅਦ ਟਿਕ ਗਿਆ, ਪਤਾ ਨਹੀਂ ਇੰਡੀਆ ਅਲਾਇੰਸ ਕਰਕੇ ਟਿਕ ਗਿਆ, ਪਤਾ ਨਹੀਂ ਕੀ ਕਹਾਣੀ ਹੋਈ ਆ। ਥੋੜ੍ਹਾ ਸਾਫ਼ ਕਰੋਗੇ ਕਿ ਉਹ ਮਾਜਰਾ ਕਿੱਥੇ ਜੇ ਖੜਾ ਹੋਇਆ ਜਾਂ ਕੀ ਲੱਗਦਾ ਉਹਦੇ ਵਿੱਚ ਤੁਹਾਨੂੰ?
ਵੀਰ ਜੀ, ਵਿਜੀਲੈਂਸ ਵਾਲਾ ਤਾਂ ਤੁਸੀਂ ਜਿਵੇਂ ਸੋਸ਼ਲ ਮੀਡੀਆ ਤੇ ਵੀ ਤਕਰੀਬਨ ਦੇਖਿਆ ਹੋਣਾ ਕਿ ਦੋ ਸਾਲ ਸਾਨੂੰ ਪੂਰਾ ਖਿੱਚਿਆ ਗਿਆ।
ਜੀ
ਕਦੇ ਪਹਿਲਾਂ ਤਾਂ ਅਹ ਤਰੀਕਾਂ ਹਫ਼ਤੇ ਹਫ਼ਤੇ ਦਸ ਦਸ ਦਿਨ ਬਾਅਦ ਪਾਉਂਦੇ ਸੀ, ਫਿਰ ਤਾਂ ਰੋਜ਼ ਪਾਉਣ ਲੱਗ ਗਏ। ਸਾਡੇ ਪਰਿਵਾਰਕ ਰਿਸ਼ਤੇ ਤੱਕ ਵੀ ਵੀਰੇ, ਮੇਰੇ ਬ੍ਰਦਰ ਨੂੰ ਬੁਲਾ ਕੇ ਉਹਦੀ ਪ੍ਰਾਪਰਟੀ ਬਾਰੇ, ਮੇਰੇ ਫਾਦਰ ਸਾਹਿਬ ਦੀ ਪ੍ਰਾਪਰਟੀ ਬਾਰੇ, ਕਿਉਂਕਿ ਜੱਦੀ ਪੁਸ਼ਤੀਆਂ ਪ੍ਰਾਪਰਟੀਆਂ ਹੁੰਦੀਆਂ ਨੇ ਵੀਰੇ, ਕਿਉਂਕਿ ਅੱਜ ਦੀ ਜਿਹੜੀ ਤਾਂ ਅੱਜ ਦੀ ਬਣੀ ਹੋਵੇ ਉਹਦੇ ਬਾਰੇ ਤਾਂ ਤੁਹਾਡਾ ਸਵਾਲ ਪੁੱਛਣ ਦਾ ਬਿਲਕੁਲ ਹੱਕ ਹੈ, ਜੱਦੀ ਪੁਸ਼ਤੀ ਬਾਰੇ ਤਾਂ ਹੱਕ ਤੁਹਾਡਾ ਕੋਈ ਨਹੀਂ ਨਾ।
ਜੀ
ਮੇਰੇ ਬ੍ਰਦਰ ਨੂੰ ਇਨਵੋਲਵ ਕੀਤਾ ਗਿਆ, ਸਾਡੇ ਜੀਜਿਆਂ ਨੂੰ ਇਨਵੋਲਵ ਕੀਤਾ ਗਿਆ, ਜਿੰਨੀਆਂ ਸਾਡੀਆਂ ਰਿਸ਼ਤੇਦਾਰੀਆਂ ਨੇ ਉਹਨਾਂ ਨੂੰ ਇਨਵੋਲਵ ਕੀਤਾ ਗਿਆ। ਸਾਨੂੰ ਵੀਰੇ ਸੋਸ਼ਲੀ ਤਾਂ ਮਤਲਬ ਮੈਂਟਲੀ ਤਾਂ ਹਰਾਸ ਕਰਨਾ ਸੀ, ਸੋਸ਼ਲੀ ਸਾਡੇ ਰਿਸ਼ਤਿਆਂ ਤੱਕ ਤੇ ਵਿਜੀਲੈਂਸ ਨੇ ਮਾਰ ਪਾਉਣ ਦੀ ਕੋਸ਼ਿਸ਼ ਕੀਤੀ। ਤੇ ਤਕਰੀਬਨ ਰੋਜ਼ ਐਵਰੀ ਡੇ ਇੱਕ ਦਿਨ ਛੱਡ ਕੇ ਫੇਰ ਬੁਲਾਇਆ ਗਿਆ, ਇੱਕ ਦਿਨ ਛੱਡ ਕੇ ਫੇਰ ਬੁਲਾਇਆ ਗਿਆ। ਤੇ ਅੱਜ ਪਤਾ ਨਹੀਂ ਤਾਂ ਉਹ ਵੋਟਾਂ ਕਰਕੇ ਚੁੱਪ ਨੇ ਜਾਂ ਚੋਣ ਜਾਬਤਾ ਕਰਕੇ ਚੁੱਪ ਨੇ, ਇਹ ਤਾਂ ਉਹੀ ਜਾਣਨ ਜਿਹੜੇ ਸਾਨੂੰ ਰੋਜ਼ ਬੁਲਾਉਂਦੇ ਨੇ।
ਜੀ ਜੀ ਜੀ। ਅੱਛਾ ਭੈਣ ਜੀ, ਮੇਰਾ ਅਖੀਰਲਾ ਸਵਾਲ ਹੈਗਾ, ਤਾਂ ਤੁਸੀਂ ਧੂਰੀ ਦੇ ਵਿੱਚ ਹੀ ਕੰਮਕਾਜ ਦੇਖੋਗੇ ਜਾਂ ਇੱਥੇ ਗੋਲਡੀ ਜੀ ਦੇਖਣਗੇ, ਜਾਂ ਇਹ ਹੈ ਕਿ ਵੀ ਗੋਲਡੀ ਜੀ ਨੂੰ ਕਿਸੇ ਹੋਰ ਪਾਸੇ, ਭਾਵ ਕਿ ਧੂਰੀ ਤੋਂ ਬਾਹਰ ਕਿਸੇ ਹੋਰ ਹਲਕੇ ਦੇ ਵਿੱਚ ਜਾਂ ਕਿਸੇ ਹੋਰ ਪਾਸੇ ਉਹਨਾਂ ਦੀਆਂ ਡਿਊਟੀਆਂ ਲੱਗਣ ਜਾ ਰਹੀਆਂ ਨੇ?
ਵੀਰੇ, ਸੁਖਪਾਲ ਖਹਿਰਾ ਜੀ ਨਾਲ ਕੱਲ ਸਾਡੀ ਪਹਿਲੀ ਮੀਟਿੰਗ ਹੋਈ ਸੀ, ਕਿਉਂਕਿ ਗੋਲਡੀ ਜੀ ਨੇ ਆਪਣੇ ਵੱਲੋਂ ਹੀ, ਜਿਵੇਂ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਹੀ ਕਿਹਾ ਸੀ, ਉਹਨਾਂ ਨੇ ਆਪਣੇ ਵੱਲੋਂ ਸੁਖਪਾਲ ਖਹਿਰਾ ਜੀ ਨੂੰ ਵਾਰਮ welcome ਕੀਤਾ ਸੀ ਪਰਸੋਂ। ਕੱਲ ਉਹ ਸਾਡੇ ਕੋਲੇ ਆਏ, ਮਿਲੇ ਲੋਕਾਂ ਨੂੰ, ਲੋਕ ਮਿਲਣੀ ਵੀ ਹੋਈ ਉਹਨਾਂ ਦੀ। ਜਿਵੇਂ ਜਿਵੇਂ ਵੀ ਸੁਖਪਾਲ ਖਹਿਰਾ ਜੀ ਕਹਿਣਗੇ, ਕਿਉਂਕਿ ਹੁਣ ਸਾਡੇ ਉਮੀਦਵਾਰ ਲੋਕ ਸਭਾ ਦੇ ਉਹ ਨੇ, ਜਿਵੇਂ ਜਿਵੇਂ ਵੀ ਉਹ ਕਹਿਣਗੇ ਉਵੇਂ ਹੀ ਸਾਡਾ ਪਰਿਵਾਰ ਚੱਲੂਗਾ, ਚਾਹੇ ਗੋਲਡੀ ਨੇ ਚਾਹੇ ਮੈਂ। ਜੇ ਉਹ ਡਿਊਟੀ ਇਕੱਲੇ ਧੂਰੀ ਚ ਲਾਉਣਗੇ ਅਸੀਂ ਧੂਰੀ ਨਿਭਾਵਾਂਗੇ, ਜੇ ਉਹ ਡਿਊਟੀ ਬਾਹਰ ਲਾਉਣਗੇ ਅਸੀਂ ਬਾਹਰ ਨਿਭਾਵਾਂਗੇ। ਜਿਵੇਂ ਸਾਡੀ ਹਾਈ ਕਮਾਂਡ ਰਾਜਾ ਵੜਿੰਗ ਜੀ ਤੇ ਜਿਵੇਂ ਸੁਖਪਾਲ ਖਹਿਰਾ ਜੀ ਕਹਿਣਗੇ ਅਸੀਂ ਉਵੇਂ ਹੀ, ਕਿਉਂਕਿ ਵੀਰੇ ਅਲਟੀਮੇਟਲੀ ਇਲੈਕਸ਼ਨ ਉਹਨਾਂ ਦੀ ਆ, ਮੈਪਿੰਗ ਉਹਨਾਂ ਦੀ ਹੋਣੀ ਆ ਤੇ ਉਹਨਾਂ ਦਾ ਹੀ ਸਾਰਾ ਸਿਸਟਮ ਚੱਲਣਾ, ਜਿਵੇਂ ਉਹ ਕਹਿਣਗੇ ਅਸੀਂ ਉਵੇਂ ਕਰਾਂਗੇ।
ਜੀ, ਮੇਰਾ ਅਖੀਰਲਾ ਸਵਾਲ ਹੀ ਹੈ ਭੈਣ ਜੀ ਤੁਹਾਨੂੰ, ਜੋ ਜਿਸ ਤਰ੍ਹਾਂ ਦੇ ਨਾਲ ਬੁੱਧਵਾਰ ਨੂੰ ਤੁਹਾਡੇ ਘਰ ਇਕੱਠ ਹੁੰਦਾ ਗਾ, ਸੁਖਪਾਲ ਸਿੰਘ ਖਹਿਰਾ ਆਉਂਦੇ ਆ, ਰਾਜਾ ਵੜਿੰਗ ਆਉਂਦੇ ਆ, ਹੋਰ ਲੀਡਰਸ਼ਿਪ ਆਉਂਦੀ ਆ, ਤੁਹਾਨੂੰ ਵੀ ਬੂਸਟ ਅਪ ਹੁੰਦਾ, ਤੁਹਾਡੇ ਨਾਲ ਨਾਲ ਤੁਹਾਡੀ ਟੀਮ ਨੂੰ ਵੀ ਹੁੰਦਾ, ਤਾਂ ਹੁਣ ਦਬਣ ਦਬਾਉਣ ਵਾਲੀ ਗੱਲ ਤਾਂ ਨਹੀਂ ਬਚਦੀ ਹੈਗੀ?
ਜੀ
ਕਿਉਂਕਿ ਇਸ ਤੋਂ ਪਹਿਲਾਂ ਚਲੋ ਠੀਕ ਆ ਕਿ ਹੌਸਲਾ ਕਈ ਵਾਰੀ ਡਿੱਗ ਜਾਂਦਾ ਗਾ, ਹੁਣ ਤਾਂ ਨਹੀਂ ਉਸ ਤਰ੍ਹਾਂ ਦੀ ਗੱਲ ਰਹਿਣੀ ਮਨ ਦੇ ਵਿੱਚ ਕੋਈ?
ਜੀ ਵੀਰੇ, ਦਬਨ ਦਬਾਉਣ ਵਾਲੇ ਤਾਂ ਜਿਵੇਂ ਦਬਨਾ ਤਾਂ ਵਿਰੋਧੀਆਂ ਤੋਂ ਹੁੰਦਾ, ਪਰਿਵਾਰ ਤੋਂ ਤਾਂ ਦਬਣਾ ਹੀ ਕੀ ਹੁੰਦਾ। ਪਰਿਵਾਰ ਤੇ ਤਾਂ ਠੀਕ ਹੈ ਬਿਲਕੁਲ ਗੁੱਸਾ ਆਉਂਦਾ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀਗਾ, ਪਰਿਵਾਰ 'ਚ ਗਿਲੇ ਸ਼ਿਕਵੇ ਬੰਦ ਦਰਵਾਜ਼ੇ 'ਚ ਜਿਹੜੇ ਹੋ ਜਾਣ ਉਹ ਪਰਿਵਾਰ ਦੇ ਹੁੰਦੇ ਨੇ, ਨਾਲੇ ਕੋਈ ਗਿਲਾ ਸ਼ਿਕਵਾ ਹੈ ਹੀ ਨਹੀਂ ਵੀਰੇ। ਜਦ ਪਾਰਟੀ ਨੇ ਇੱਕ ਉਮੀਦਵਾਰ ਹੀ ਐਲਾਨਤਾ, ਹੁਣ ਤਾਂ ਪਾਰਟੀ ਦੇ ਹਰ ਇੱਕ ਵਰਕਰ ਦਾ ਫਰਜ਼ ਬਣਦਾ ਉਹ ਉਮੀਦਵਾਰ ਨੂੰ ਜਿਤਾ ਕੇ ਤੋਰਨ।
ਵਿਰੋਧੀਆਂ ਤੋਂ ਵੀ ਨਹੀਂ ਦਬੋਗੇ? ਚਲੋ ਆਪਣੇ ਤੋਂ ਤਾਂ ਨਹੀਂ ਦਬਣਾ। ਜੀ,
ਹੁਣ ਤੱਕ ਤਾਂ ਦਬੇ ਨਹੀਂ ਵੀਰੇ, ਪਰਮਾਤਮਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਓਟ ਆਸਰਾ ਲੈ ਕੇ ਚੱਲਦੇ ਆ ਤੇ ਉਹਨਾਂ ਦੀ ਕਿਰਪਾ ਨਾਲ ਹੁਣ ਤੱਕ ਤਾਂ ਦਬੇ ਨਹੀਂ, ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡਾ ਪਰਿਵਾਰ ਕਦੇ ਕਿਸੇ ਵਿਰੋਧੀ ਤੋਂ ਦਬੂਗਾ।
ਜੀ ਜੀ, ਚਲੋ ਧੰਨਵਾਦ ਭੈਣ ਜੀ, ਤੁਸੀਂ ਗੱਲਬਾਤ ਕੀਤੀ ਤੇ ਨਾਲ ਹੀ ਅਸੀਂ ਜਿਹੜਾ ਕਹਿੰਦੇ ਆ ਕਿ ਬਈ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿੰਨੀ ਇਨਪੁਟ ਦਿਓ ਤਾਂ ਉਹਦੇ ਕੰਪੈਰੀਟਿਵ ਤੁਹਾਨੂੰ ਆਊਟਪੁੱਟ ਮਿਲੇ ਜੀ।
Thank you,
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ, thank you.
thank you, thank you, thank you.
ਸੋ ਇਹ ਸਨ Simrat Kaur Khangura, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਉਮੀਦ ਕਰਦੇ ਹਾਂ ਤੁਸੀਂ ਇਸ ਐਪੀਸੋਡ ਨੂੰ ਪਸੰਦ ਕਰੋਗੇ ਤੇ ਇਹਨੂੰ ਸ਼ੇਅਰ ਵੀ ਕਰਿਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਵੀ ਦੱਸਿਓ ਕਿ ਗੱਲਬਾਤ ਕਿੱਦਾਂ ਦੀ ਰਹੀ ਆ। ਅਗਲੇ ਕਿਸੇ ਨਵੇਂ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ। ਸਾਰਿਆਂ ਨੂੰ ਦੁਬਾਰਾ ਫੇਰ ਤੋਂ ਸਤਿ ਸ੍ਰੀ ਅਕਾਲ।